ਫਾਇਦਾ ਹੈ ਕੁਛ ਕਰਨ ਦਾ ਵੀ ਜੇ ਸਾਰਾ ਕੰਮ ਛੱਡ ਕੇ ਬੰਦਾ ਇਕੱਲਾ ਵਪਾਰ ਹੀ ਕਰੇ?
ਸਾਫ ਸੁਥਰਾ ਹੋਵੇ ਵੀਰੇ, ਵਧੀਆ।
ਸਾਫ ਸੁਥਰਾ ਮਤਲਬ ਇਹਦੇ ਵਿੱਚ ਫਿਰ ਸਾਫ ਸੁਥਰਾ ਕੀ ਨਹੀਂ ਹੈਗਾ?
ਵਪਾਰੀ ਕੀ ਕਰ ਲੂਗਾ, 5000 ਬਣਾ ਲੂਗਾ, ਉਹ ਮੁੜ ਕੇ ਵੀ ਸੋਚੂਗਾ ਵੀ ਇਹ ਗਾਹਕ ਮੇਰੇ ਕੋਲ ਦੁਬਾਰਾ ਆਉਂਦਾ ਰਹਿ ਜਾਵੇ।
ਹਾਂ,
ਜੇ ਆਪਾਂ ਪਹਿਲਾਂ ਹੀ ਦਲਾਲ ਚੱਕ ਲਿਆ ਨਾਲ, ਫਿਰ ਉਹ ਮੁੜ ਕੇ ਆਉਣ ਜੋਗਾ ਨਹੀਂ ਉਹਦੇ ਕੋਲ ਰਹਿੰਦਾ। ਹਾਂ,
ਨਹੀਂ ਉਹਦੇ ਵਿੱਚ ਉਹ ਜਿਹੜੀਆਂ ਉਂਗਲੀਆਂ ਜਿਹੀਆਂ ਘੁੱਟ ਦਿੰਦੇ ਨੇ, ਉਹਦਾ ਕੀ ਹਿਸਾਬ ਕਿਤਾਬ ਹੁੰਦਾ?
ਉਹ ਜੇ ਵੀਰੇ ਬਸ ਹਨਾ ਵੀ ਉਂਗਲੀ 1000 ਦੀ ਲਾ ਲਾ ਚਾਹੇ ਹਨਾ ਵੀ ਪੰਜਾ ਦਾ 5000 ਦਾ, ਜੇ ਪੂਰਾ ਹੱਥੇ ਮਿਲਾ ਲਿਆ ਕਿ ਫਿਰ 5000 ਦਾ ਪੱਕਾ ਹੀ ਹੈ। ਜੇ ਹੱਥ ਮਿਲਾਉਂਦੇ ਮਿਲਾਉਂਦੇ ਦੋ ਵਾਰ ਮਾੜੇ ਐ ਕਰਤਾ ਤਾਂ 10,000 ਹੋ ਗਿਆ।
ਜਿਹੜਾ ਤੂੰ ਇਹ ਕਹੇ ਵੀ ਫਲਾਣੇ ਟਾਈਮ ਸਭ ਤੋਂ ਵੱਧ ਉਹਦੇ ਵਿੱਚੋਂ ਫਾਇਦਾ ਨਿਕਲਿਆ ਸੀਗਾ, ਕਿੰਨਾ ਕੱਢਿਆ ਉਹ?
ਦੁੱਗਣੇ ਵੀ ਕਰੇ ਨੇ ਵੀਰੇ।
ਇਹ ਕਿੰਨੀ ਕੁ ਐਵਰੇਜ ਵਾਲੀ, ਕਿੰਨੇ ਕੁ ਦੁੱਧ ਵਾਲੀ ਮੈਂਸ ਆ ਜਿਹੜੀ ਆਮ ਵੀ ਪਾਲੀ ਜਾ ਸਕੇ ਘਰੇ?
ਹਾਂ ਵੀਰੇ, ਉਹ 10 ਕਿਲੋ ਵਾਲੀ ਮੱਝ ਲੈ ਲੈਣਾ ਹਨਾ, 80,000 ਦੀ ਰੇਂਜ 'ਚ ਮਿਲ ਜਾਣੀ ਆ ਉਹ ਤਾਜੀ ਹਨਾ ਹੁਣ ਦੇ ਟਾਈਮ ਤੇਜ਼ੀ 'ਚ।
ਅੱਛਾ, ਹੁਣ ਦੇ ਟਾਈਮ ਤੇਜ਼ੀ 'ਚ ਵੱਧ ਤੋਂ ਵੱਧ ਇੱਕ ਮੈਂਸ ਦੁੱਧ ਕਿੰਨਾ ਕੁ ਦਿੰਦੀ ਆ ਜਿਹੜੀ ਇਹਨੇ ਵੱਧ ਤੋਂ ਵੱਧ ਦਿੱਤਾ ਹੋਵੇ? ਯਾਨੀ
ਨਹੀਂ, ਆਪਣੇ ਕੋਲ 23 ਲੀਟਰ ਵਾਲੇ ਦਾ ਰਿਕਾਰਡ ਨੇ, 23 ਲੀਟਰ 700 ਗ੍ਰਾਮ।
ਕੋਈ ਘਾਟਾ ਵੀ ਪਿਆ ਕਦੇ?
ਘਾਟੇ ਵੀਰੇ ਪੈਂਦੇ ਨੇ, ਘਾਟੇ ਤਾਂ ਜੇ ਸਾਰੇ ਡੰਗਰ ਨਫਾ ਹੀ ਦੇਣ ਲੱਗਣ ਫਿਰ ਤਾਂ ਵਪਾਰੀ ਕਾਮਯਾਬ ਨਾ ਹੋ ਜਾਣ।
ਵਪਾਰੀ ਵੀ ਬੇਈਮਾਨੀ ਕਰ ਜਾਂਦੇ ਆ ਵਿੱਚ।
ਵਪਾਰੀ ਤਾਂ ਬਾਹਲੀ ਕਰਦੇ। ਠੀਕ ਹੈ, ਜਦ ਆਪਾਂ 2007-8 ਵਿੱਚ ਕੰਮ ਸ਼ੁਰੂ ਕਰੇ, ਜਦ 12,000 ਦੀ ਮੈਂਸ ਆ ਜਾਂਦੀ।
ਨਸਲ ਕਿਵੇਂ ਦੇਖੀ ਜਾਊ ਬੰਦੇ ਨੂੰ ਜਿਹਨੂੰ ਜਮਾਂ ਹੀ ਨਹੀਂ ਪਤਾ?
ਯਾਰ ਨਸਲ ਬਸ ਜਿਹਨੂੰ ਜਮਾਂ ਹੀ ਨਹੀਂ ਪਤਾ, ਉਹ ਬਸ ਉਹਦੀ ਬਣਤਰ ਦੇਖ ਲਵੇ, ਮੂਹਰਿਓਂ ਪਤਲੀ ਪਿੱਛੋਂ ਚੌੜੀ। ਉਰੇ ਜਾਓ, ਆਪਣੀ ਗੱਡੀ ਲੈ ਜਾਓ, ਕਿਸੇ ਨਾਲ ਲੈ ਜਾਓ, ਅਬ ਹੋਰ ਚਲੇ ਜਾਓ। ਉਹ ਤੋਂ ਬਾਅਦ ਆ ਪਾਕਿਸਤਾਨ ਦੇ ਨਾਲ ਬਾਰਡਰ ਦੇ ਨਾਲ ਹੋ ਜਾਓ, ਬਾਰਡਰ ਦੇ ਨਾਲ ਕੱਚੇ ਘਰ ਨੇ, ਗਰੀਬ ਲੋਕ ਨੇ, ਉਹ ਉਹਨਾਂ ਦਾ ਡੰਗਰਾਂ ਨਾਲ ਹੀ ਪਾਲ ਕੇ ਵੇਚਦੇ ਨੇ, ਇਹੀ ਉਹਨਾਂ ਦਾ ਗੁਜ਼ਾਰਾ।
ਅੱਛਾ ਅੱਛਾ,
ਉੱਥੋਂ ਲਿਆਓ ਆਪਣੇ ਪੈਸੇ ਦੇ। 15 ਅਗਸਤ ਤੋਂ ਬਾਅਦ ਉਹ 15 ਦਸੰਬਰ ਤੱਕ ਜਿੰਨੇ ਮਰਜ਼ੀ ਪਸ਼ੂ ਲਿਆਓ, ਉਹ ਵੀ ਪਸ਼ੂ ਘਾਟਾ ਨਹੀਂ ਪਾਊਗਾ।
ਗੋਲਡੀ ਤਾਂ ਖੜੀ ਆਲੇ ਦੁਆਲੇ ਦੇਖੀ ਜਾਂਦੀ ਹੈ ਵੀ ਮੈਂ ਇੱਥੇ ਆਲੇ ਦੁਆਲੇ ਤਾਂ ਕੋਈ ਹੈ ਨਹੀਂ ਮੇਰੀ ਸੋ
ਨਹੀਂ, 2-4 ਦਿਨ ਤੋਂ ਉਹਦਾ ਜੀ ਲਵਾਉਣਾ ਪੈਂਦਾ। 2-4 ਦਿਨ ਤਾਂ ਮੰਨ ਲਓ ਕੋਈ ਵੀ ਡੀਜੇ ਤਾਂ ਹੁਣ ਡੀਜੇ ਤਾਂ ਕਾਹਨੂੰ ਲਾਵੇ ਹਨਾ।
ਕੋਈ ਡੀਜੇ ਡੂਜੇ ਨਾਲ।
ਉਹਦੀ ਫੀਡ ਆਪਣੀ ਕਦੇ ਕਦੇ ਵੀ ਮੁੱਲ ਦੀ ਫੀਡ ਨਹੀਂ ਪਾਈ ਕੋਈ ਵੀ। ਫਲਾਣੀ ਫੀਡ ਤਾਂ ਆਪੇ ਵਧੀਆ, ਉਹਦੇ ਵਿੱਚ ਯੂਰੀਆ 2 ਕਿਲੋ ਪਾ ਦਿੰਦੇ ਨੇ ਉਹ, ਕਿਉਂਕਿ ਥੈਲਾ ਨਾ ਲੈ ਕੇ ਆ, ਕਣਕ ਭਿਓ ਕੇ ਪਾ ਦੇ, ਉਹਨੂੰ ਪਤਾ ਤਾਂ ਹੈਗਾ ਵੀ ਮੈਨੂੰ ਕਣਕ ਪਾਈ ਹੈ।
ਚੱਲ ਉਹ ਤਾਂ ਹੋ ਜਾਊਗਾ, ਤੇਰੇ ਵੀ ਆੜੀ ਉੜੀ ਹੋਣਗੇ, ਉਹ ਕਹਿਣਗੇ ਯਾਰ ਤੂੰ ਉੱਥੇ ਬੈਠਾ ਸਾਡੀ ਕੀ ਕਰੀ ਗਿਆ ਹੈ। ਉਹ ਦੱਸਦੇ ਮਾੜਾ ਮੋਟਾ ਵੀ ਆਹ ਚੀਜ਼ਾਂ ਦਾ ਖਿਆਲ ਰੱਖਿਆ ਕਰੋ।
ਸਤਿ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Surinder Daumajra। ਅੱਜ ਅਸੀਂ ਬੈਠੇ ਹਾਂ ਪਿੰਡ ਲਲਹੇੜੀ ਖੰਨੇ ਕੋਲੇ। ਸਾਡੇ ਨਾਲ ਜਿਹੜਾ ਬੰਦਾ ਏ, ਇਹ ਮੱਝਾਂ ਦਾ ਵਪਾਰੀ ਵੀ ਆ ਤੇ ਨੇਤਰ ਵਾਲਾ ਬਲਕਾਰ ਆ। ਬਲਕਾਰ, ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ?
ਸ੍ਰੀ ਅਕਾਲ ਜੀ। ਠੀਕ ਹੈ ਵੀਰੇ, ਵਧੀਆ, ਤੁਸੀਂ ਸੁਣਾਓ ਜੀ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਆਉਣ ਦਾ ਸਾਡੇ ਪਿੰਡ।
ਕਿੰਨੀਆਂ ਮੱਝਾਂ ਰੱਖੀਆਂ ਹੋਈਆਂ ਨੇ ਹੁਣ?
ਮੱਝਾਂ ਹੈਗੀਆਂ ਵੀਰੇ 35 ਹੋਰ
ਇਹ ਸਾਰੀਆਂ ਵਪਾਰ ਵਾਲੀਆਂ ਹੀ ਨੇ, ਇੱਧਰ ਉੱਧਰ ਆਉਣ ਜਾਣ ਨੂੰ?
ਨੇ, 15 ਕੁ ਵਿੱਚ ਆਉਣ ਜਾਣ ਵਾਲੀਆਂ, 20 ਕੁ ਦੁੱਤੇ ਲੈ ਜਾਣੀ।
ਕਿੰਨੀਆਂ ਕੁ ਦਾ ਵਪਾਰ ਹੋ ਜਾਂਦਾ ਮਹੀਨੇ 'ਚ?
ਵਪਾਰ ਵੀਰੇ 12-15 ਪਸ਼ੂ ਨੂੰ ਮਹੀਨੇ 'ਚ ਹੋ ਜਾਂਦੇ ਨੇ।
ਜਾਣੀ ਮਹੀਨੇ 'ਚ ਹੋ ਜਾਂਦੇ ਨੇ।
ਹਾਂ,
ਅੱਛਾ, ਇਹਦੇ ਵਿੱਚ ਵਪਾਰ ਦੇ ਵਿੱਚ ਫਾਇਦਾ ਹੈ ਕੁਛ ਕਰਨ ਦਾ ਵੀ ਜੇ ਸਾਰਾ ਕੰਮ ਛੱਡ ਕੇ ਬੰਦਾ ਇਕੱਲਾ ਵਪਾਰ ਹੀ ਕਰੇ?
ਸਾਫ ਸੁਥਰਾ ਹੋਵੇ ਵੀਰੇ ਵਧੀਆ।
ਸਾਫ ਸੁਥਰਾ ਮਤਲਬ ਇਹਦੇ ਵਿੱਚ ਫਿਰ ਸਾਫ ਸੁਥਰਾ ਕੀ ਨਹੀਂ ਹੈਗਾ,
ਸਾਫ ਸੁਥਰਾ ਜਿਹੜੇ ਚ ਬਹੁਤ ਕੁਛ ਹੈ ਜਦ ਵੀ
ਉਹਦਾ ਕੀ ਹੈ ਜਾਣੀ?
ਉਹਦਾ ਜਿਹੜਾ ਹੁਣ ਬੰਦਾ ਆਉਂਦਾ, ਮੰਨ ਲਾ ਆਪਣੇ ਕੋਲ ਡੰਗਰ ਲੈਣ ਆਉਂਦਾ, ਉਹਦਾ ਅਣਜਾਣ ਹੈ, ਠੀਕ ਹੈ, ਉਹ ਕੱਲਾ ਆ ਜਾਵੇ, ਜਿਹੜਾ ਵਪਾਰੀ ਵੱਢੂਗਾ, ਮੰਨ ਲਓ ਮੈਂ ਵਪਾਰੀ ਹਾਂ, ਮੈਂ ਗਾਂ ਵਾਸਤੇ ਉਹਨੂੰ ਤਿਆਰ ਰੱਖੂੰਗਾ ਵੀ ਇਹ ਗਾਂ ਨੂੰ ਮੇਰੇ ਕੋਲ ਆ ਜਾਵੇ।
ਹਾਂ
ਜਦੋਂ ਪਹਿਲੀ ਵਾਰ ਆਉਂਦਾ, ਪਹਿਲੀ ਵਾਰ ਦਲਾਲ ਲੈ ਕੇ ਨਾਲ ਆਉਂਦਾ, ਉਹ ਦਲਾਲ ਉਹ ਇਹ ਗੇਮ ਇੰਨੀ ਪਾ ਜਾਂਦੇ ਨੇ, ਮੁੜ ਕੇ ਬੰਦੇ ਨੂੰ ਆਉਣ ਜੋਗਾ ਨਹੀਂ ਛੱਡਦੇ। ਜਿਹੜੇ ਬੰਦੇ ਨੇ ਮੰਨ ਲਓ ਵੀ ਹੁਣ ਮੈਂ ਵਪਾਰ ਕਰਨਾ ਹੈ, ਤਾਂ ਮੈਂ ਉਹ 'ਚ ਐਂ ਸੋਚਣਾ ਹੈ ਵੀ ਇਹ ਦੁਬਾਰਾ ਬੰਦਾ ਮੇਰੇ ਕੋਲ ਆਉਂਦਾ ਰਹਿ ਵੀ ਮੇਰਾ ਗਾਹਕ ਬਣ ਜੂ, ਪਰ ਜਿਹੜੇ ਦਲਾਲ ਨੇ ਉਹ ਗਾਹਕ ਨਹੀਂ ਬਣਦੇ।
ਹਾਂ, ਜਾਣੀ ਵਿੱਚ ਵਿਚਾਲੇ ਉਹੀ ਆ ਵੀ ਜਿਹੜੇ ਵਿਚਾਲੇ ਆੜਤ ਵਾਲਾ ਟਾਈਮ ਟੈਪ ਬੈਠੇ ਨੇ।
ਹਾਂ, ਆੜਤ ਵਾਲੇ ਟਾਈਪ ਲਾ ਲਾ ਵੀ ਉਹਨਾਂ ਦਾ ਕੁਛ ਨਹੀਂ ਕਰਿਆ, ਉਹ ਉੱਧਰੋਂ ਉਹਨੂੰ ਮੋਟਰਸਾਈਕਲ ਤੇ ਨਾਲ ਲਿਆਏ, ਬਸ ਆਪਣਾ ਹੱਥ ਮਿਲਾਉਣ ਲੱਗੇ, ਉਹਨਾਂ ਨੇ ਕੁਛ ਨਾ ਕੁਛ ਕਹਿ ਜਾਣਾ।
ਹੂੰ ਆਹੋ, ਇਹਦੇ ਵਿੱਚੋਂ ਕਿਹੜਾ ਬੰਦਾ ਬਾਅਦ ਚੋਂ ਉਲਾਂਭਾ ਦੇ ਦੂਗਾ।
ਹਾਂ ਹਾਂ, ਇਹ 'ਚ ਕੋਈ ਲੰਬ ਦੇ ਸਕਦੇ, ਕੋਈ ਨਹੀਂ ਕਰ ਸਕਦਾ। ਸਾਫ ਸੁਥਰਾ ਉਹਨਾਂ ਤੋਂ ਸਾਫ ਸੁਥਰਾ ਸੌਦਾ ਕਰਾਉਣਾ ਹਨਾ, ਵੀ ਆਹ ਭਾਈ ਇੰਨੇ ਦਾ ਕਹਿੰਦਾ, ਜਾਂ ਮੇਰਾ ਪਹਿਲਾਂ ਹੀ ਉਹਨੇ ਇੰਨਾ ਹੱਥ ਦੱਬਤਾ ਵੀ ਮੈਂ 5000 ਲੈਣਾ ਜਾਂ ਮੈਂ 10,000 ਲੈਣਾ, ਫਿਰ ਮੈਂ ਕਿਵੇਂ ਘੱਟ ਦੇ ਦੂੰ।
ਹਾਂ ਹੁਣ ਜਿਹੜੀ ਮੱਝ ਆ ਹੁਣ ਇਸ ਟਾਈਮ ਜਿਹੜਾ ਐਵਰੇਜ ਰੇਟ ਚੱਲਦਾ ਕਿੰਨਾ ਕੁ ਚੱਲਦਾ?
ਐਵਰੇਜ ਵੀਰੇ ਹੁਣ ਜਿਵੇਂ ਆਹ ਮੌਸਮ ਹੈ, ਇਹ ਲੱਖ ਤੋਂ ਪਲੱਸੇ ਨੇ ਵੀਰੇ ਸਭ।
ਤੇਜ਼ੀ ਕਿਹੜੇ ਟਾਈਮ 'ਚ ਹੁੰਦੀ ਆ?
ਤੇਜ਼ੀ ਆਹੀ ਹੈ, ਆਹ ਹਾੜੀ ਤੋਂ ਲੈ ਕੇ ਮੰਨ ਲਓ ਤੁਸੀਂ ਅਪ੍ਰੈਲ ਤੋਂ ਤੇਜ਼ੀ ਸ਼ੁਰੂ ਹੋ ਜਾਂਦੀ ਹੈ, 15 ਮਾਰਚ ਤੋਂ ਬਾਅਦ ਤੇਜ਼ੀ ਉਹ ਤੇਜ਼ੀ ਹੈ 15 ਜੂਨ ਤੱਕ।
ਆਪਣਾ ਇਹ ਗੱਲਾਂ ਕਰਨ ਦਾ ਜਿਹੜਾ ਮਕਸਦ ਇਹ ਆ ਵੀ ਜਿਹੜੇ ਆਮ ਬੰਦੇ ਨੇ, ਇੱਕ ਤਾਂ ਹੁੰਦੀ ਆ ਵੀ ਡੇਅਰੀ ਫਾਰਮਿੰਗ ਆਪਾਂ ਹਰੇਕ ਘਰ ਦੇ ਵਿੱਚ ਹੀ ਆ ਪੰਜਾਬ ਦੇ ਵਿੱਚ, ਤਾਂ ਹੁਣ ਚੱਲ ਘਟ ਗਿਆ, ਪਹਿਲਾਂ ਵੱਧ ਸੀਗਾ। ਜਿਹੜੇ ਪਿੰਡਾਂ ਦੇ ਵਿੱਚ ਨੇ, ਅਗਲਾ ਕਹਿੰਦਾ ਯਾਰ ਕੋਈ ਕਿਤੋਂ ਮਿਲਦੇ ਹੋਇਆ ਪਸ਼ੂ ਮਿਲਦਾ ਹੋਇਆ ਦੋ ਆਦਿ ਹੈ ਨਾ ਕਿਤੇ, ਵੀ ਉਹਨਾਂ ਨੂੰ ਜਿਹੜੇ ਜਮਾਂ ਅਣਜਾਣ ਨੇ ਉਹਨਾਂ ਨੂੰ ਕੋਈ ਨਹੀਂ ਪਤਾ, ਪਿੰਡਾਂ 'ਚ ਆਉਂਦੇ ਨੇ, ਕੋਈ ਮੰਡੀ ਚਲਾ ਜਾਂਦਾ, ਕੋਈ ਕਿਤੇ ਕਿਸੇ ਦੇ ਘਰੇ ਜਾ ਕੇ ਦੇਖ ਆਉਂਦਾ, ਉਹਨਾਂ ਨੂੰ ਕਿਹੜਾ ਜਾਣੀ ਕਦੋਂ ਇਹ ਹੋਣਾ ਚਾਹੀਦਾ ਵੀ ਹਾਂ ਯਾਰ ਆਹ ਮੌਸਮ ਦੇ ਵਿੱਚ ਤੁਸੀਂ ਪਸ਼ੂ ਲੈ ਲਓ, ਤੁਹਾਨੂੰ ਸਾਰਾ ਸਾਲ ਫਾਇਦਾ ਕਰੂਗਾ।
ਉਹ ਲੈ ਲੈਣ ਵੀਰੇ 15 ਅਗਸਤ ਤੋਂ ਬਾਅਦ, 15 ਅਗਸਤ ਤੋਂ ਮੀਂਹ ਪੈਣ ਲੱਗ ਜਾਂਦੇ ਨੇ, ਸਾਉਣ ਦਾ ਮਹੀਨਾ ਪਾਮ ਕਹਿ ਸਕਦੇ ਹਾਂ, ਸਾਉਣ ਆ ਗਿਆ, ਠੀਕ ਹੈ।
ਹੂੰ ਹਾਂ
15 ਅਗਸਤ ਤੋਂ ਬਾਅਦ ਉਹ 15 ਦਸੰਬਰ ਤੱਕ ਜਿੰਨੇ ਮਰਜ਼ੀ ਪਸ਼ੂ ਲੈਣ, ਉਹ ਵੀ ਪਸ਼ੂ ਘਾਟਾ ਨਹੀਂ ਪਾਊਗਾ, ਉਹ ਤੋਂ ਉਹਨੂੰ ਬੈਨੀਫਿਟ ਹੀ ਹੋਊਗਾ।
ਅੱਛਾ।
ਜਿਹੜਾ ਗਰਮੀ ਦਾ ਉਹਦੇ ਵਿੱਚ ਆਪਾਂ ਕਾੜਾ ਨਹੀਂ ਦੇ ਸਕਦੇ, ਇਹ 'ਚ ਬਹੁਤ ਰਿਸਕ ਹੈ।
ਹਾਂ।
ਇਹ ਜਿਹੜਾ ਗਰਮੀ ਬੰਦਾ ਪਸ਼ੂ ਲੈਂਦਾ ਉਹ ਪੱਕਾ ਬੰਦਾ ਹੀ ਲਵੇ। ਉਹ ਜਿਵੇਂ ਅਣਜਾਣ, ਜਿਵੇਂ ਪਹਿਲੀ ਵਾਰ ਵਾਲਾ ਲਾ ਲਓ ਕੋਈ, ਜਾਂ ਪਿੰਡਾਂ 'ਚੋਂ ਆਪਣੇ ਮਾਈ ਭਾਈ ਉੱਠ ਕੇ ਆ ਗਿਆ, ਕੋਈ ਮੈਂਸ ਲੈਣੀ ਹੈ, ਉਹ ਲਿਜਾ ਕੇ ਘਿਓ ਦੇ ਤਾ, ਕਦੇ ਕੁਛ ਦੇ ਤਾ, ਹਨਾ।
ਹੂੰ
ਤੇ ਵਪਾਰੀਆਂ ਦਾ ਵੀਰੇ, ਵਪਾਰੀ ਕੋਲ ਮੈਂਸ ਆਉਂਦੀ ਹੈ ਹਫ਼ਤੇ ਵਾਸਤੇ, ਜਦ ਬੰਦਾ ਪਹਿਲੀ ਵਾਰ ਸਹੁਰੀ ਜਾਂਦਾ ਹੈ ਹਨਾ, ਉਹਨੂੰ ਕਦੇ ਘਿਓ ਦਿੰਦੇ ਨੇ, ਕਦੇ ਉਹਨੂੰ ਬੂਰਾ ਦਿੰਦੇ ਨੇ, ਕਦੇ ਉਹਦੇ ਮੂਹਰੇ ਪਾਣੀ ਠੰਡਾ ਦਿੰਦੇ ਨੇ, ਬਹੁਤ ਕੁਛ ਕਰਦੇ ਨੇ, ਬਹੁਤ ਸੇਵਾ ਹੁੰਦੀ ਹੈ।
ਹੂੰ ਹੂੰ ਹਾਂ
ਉਹੀ ਕੰਮ ਵਪਾਰੀ ਕੋਲ ਮੈਂਸ ਦਾ ਹੈ ਹਨਾ, ਵੀ ਉਹ ਸਹੁਰੀ ਆਈ ਹੁੰਦੀ ਹੈ ਪਹਿਲੀ ਵਾਰ, ਉਹਨੇ ਆਪਣੇ ਹਫ਼ਤਾ ਪੂਰੀਆਂ ਰੀਝਾਂ ਲਾਉਣੀਆਂ ਨੇ ਉਹ ਤੇ।
ਹਾਂ ਹੂੰ।
ਉਹ ਗਾਹਾਂ ਜਾ ਕੇ ਜਿਵੇਂ ਹੁਣ ਮੇਰੇ ਕੋਲ ਦੁੱਧ ਚੋ ਕੇ ਅਗਲਾ ਲੈ ਗਿਆ, ਗਾਹਾਂ ਜਾ ਕੇ ਗਰਮੀ ਨਹੀਂ ਲੈ ਸਕਦੇ ਉਹਨਾਂ ਦੁੱਧ, ਹਨਾ।
ਹਾਂ ਹਾਂ।
ਇਹ ਗੱਲਾਂ ਦਾ ਉਹ ਧਿਆਨ ਰੱਖਣਾ ਚਾਹੀਦਾ।
ਜਾਣੀ ਦੂਜੀ ਗੱਲ ਇਹ ਵੀ ਆ ਵੀ ਜਿਹਨੇ ਮੈਸਾਂ ਲੈਣੀਆਂ ਨੇ, ਜੇ ਕੋਈ ਨੇੜੇ ਤੇੜੇ ਵਾਲਾ ਤੁਹਾਨੂੰ ਵਪਾਰੀ ਜਾਣਦਾ ਤਾਂ ਸਿੱਧਾ ਹੀ ਜਾ ਵੜੋ ਵਪਾਰੀ ਕੋਲ।
ਹਾਂ, ਸਿੱਧਾ ਜਾ ਵੜੋ ਵਪਾਰੀ ਕੋਲ। ਵਪਾਰੀ ਕੀ ਕਰ ਲੂਗਾ, 5000 ਬਣਾ ਲੂਗਾ, ਉਹ ਮੁੜ ਕੇ ਵੀ ਸੋਚੂਗਾ ਵੀ ਇਹ ਗਾਹਕ ਮੇਰੇ ਕੋਲ ਦੁਬਾਰਾ ਆਉਂਦਾ ਰਹਿ ਜਵੇ, ਹਨਾ।
ਹਾਂ,
ਜੇ ਆਪਾਂ ਪਹਿਲਾਂ ਹੀ ਦਲਾਲ ਚੱਕ ਲਿਆ ਨਾਲ, ਫਿਰ ਉਹ ਮੁੜ ਕੇ ਆਉਣ ਜੋਗਾ ਨਹੀਂ ਉਹਦੇ ਕੋਲ ਰਹਿੰਦਾ। ਪਹਿਲਾਂ ਹੁੰਦੇ ਸੀ 500 ਲੈ ਕੇ ਦਲਾਲ ਜਾਂ 1000 ਦਲਾਲ ਲੈ ਕੇ, ਹੁਣ ਤਾਂ ਦਲਾਲ ਆ ਕੇ ਪਹਿਲਾਂ ਐਂ ਕਹਿੰਦੇ ਨੇ ਜੇ 10,000 ਬਣਦਾ ਤਾਂ 10,000 ਬਣਾ ਦੀ, ਨਹੀਂ 5 ਦਾ ਹੋਰ ਪੱਕਾ ਹੀ ਹੈ, ਹਨਾ। ਉਹ 'ਚ ਫਿਰ ਬੰਦਾ ਕੀ ਕਰੇ, ਉਹ 'ਚ ਹੀ ਕੱਢ ਕੇ ਦਵਾਂਗੇ।
ਇਹਨਾਂ ਤੇ ਕੋਈ ਸਿਗਨਲ ਜੇ ਵੀ ਹੁੰਦਾ ਨੇ ਵੀ ਆ ਇੱਥੇ ਕੁ ਤੱਕ ਆ, ਜਿਵੇਂ ਉਹ ਉਂਗਲੀਆਂ ਜਿਹੀਆਂ ਘੁੱਟਦੇ ਹੁੰਦੇ ਨੇ।
ਫਿਰ ਪਹਿਲਾਂ ਹੀ ਹੱਥ ਮਿਲਾ ਲੈਣਾ ਵੀਰੇ ਆ ਕੇ, ਹਨਾ। ਪਹਿਲਾਂ ਹੀ ਹੱਥ ਮਿਲਾ ਕੇ ਕੁਛ ਨਾ ਕੁਛ ਕਹਿੰਦਾ, ਉਹ ਤੇਰੇ ਨਾਲ ਗੱਲ ਨਹੀਂ ਕਰਨੀ, ਕੁਛ ਨਹੀਂ ਕਰਨੀ, ਤੈਨੂੰ ਹੱਥ ਮਿਲਾਉਣਾ ਤੈਨੂੰ। ਹਾਂ,
ਨਹੀਂ, ਉਹਦੇ ਵਿੱਚ ਉਹ ਜਿਹੜੀਆਂ ਉਂਗਲੀਆਂ ਜਿਹੀਆਂ ਘੁੱਟਦੇ ਹੁੰਦੇ ਨੇ, ਉਹਦਾ ਕੀ ਹਿਸਾਬ ਕਿਤਾਬ ਹੁੰਦਾ?
ਉਹ ਜੇ ਵੀਰੇ ਬਸ ਹਨਾ ਵੀ ਉਂਗਲੀ 1000 ਦੀ ਲਾ ਲਾ ਚਾਹੇ ਹਨਾ ਵੀ ਪੰਜਾਂ ਦਾ 5000 ਦਾ, ਹਨਾ, ਇੱਕ ਦਾ 1000 ਹੈ।
ਅੱਛਾ, ਜਾਣੀ ਇੱਕ ਤੇ 1000 ਹੈ। ਠੀਕ ਹੈ, ਜੇ ਦੋ ਘੁੱਟਦੀਆਂ ਦੋ ਆ।
ਹਾਂ, ਇਹੀ ਉਂਗਲ ਦੋ ਹੈ। ਜੇ ਪੂਰਾ ਹੱਥੇ ਮਿਲਾ ਲਿਆ ਕੇ ਫਿਰ 5000 ਤਾਂ ਪੱਕਾ ਹੀ ਹੈ। ਜੇ ਹੱਥ ਮਿਲਾਉਂਦੇ ਮਿਲਾਉਂਦੇ ਦੋ ਵਾਰ ਮਾੜਾ ਜਿਹਾ ਕਰਤਾ ਤਾਂ 10,000 ਹੋ ਗਿਆ।
ਅੱਛਾ।
ਹਾਂ, ਉਹ ਉਹਨਾਂ ਦਾ ਵਿਚਾਰਿਆਂ ਦਾ ਹੈਗਾ, ਹਨਾ। ਆਪਾਂ ਚਲੋ ਕਿਸੇ ਦੇ ਢਿੱਡ ਤੇ ਲੱਤ ਮਾਰਨ ਲੱਗੇ ਆ, ਪਰ ਮੈਂ ਬਾਕੀ ਬੰਦਿਆਂ ਨੂੰ ਐਂ ਕਹੂੰਗਾ ਜਿਹਨੇ ਡੰਗਰ ਲੈਣਾ ਕਿਸੇ ਵੀ ਕੋਲੋਂ, ਕਿਸੇ ਦੇ ਵੀ ਆਪ ਸਿੱਧਾ ਜਾਓ। ਜੇ ਆਪਣੇ ਪੈਸੇ ਵੀਰੇ ਇੱਕ ਨੰਬਰ ਦੇ ਪੈਸੇ ਨੇ, ਠੱਗੀ ਵੱਜਦੀ ਹੋਣੀ।
ਹੂੰ
ਮੈਂ ਮੰਨ ਲਓ ਵੀ ਮੱਝਾਂ ਲਿਆਉਣਾ, ਰਾਜਸਥਾਨ ਚੋਂ ਵੀ ਲੈ ਆਉਣੇ, ਠੀਕ ਹੈ, ਹਰਿਆਣੇ ਚੋਂ ਵੀ ਲੈ ਆਉਂਦੀ ਹੈ। ਕਦੇ ਮੈਂ ਕਿਸੇ ਨੂੰ ਨਾਲ ਨਹੀਂ ਲੈ ਕੇ ਗਿਆ, ਬੱਸ ਚੜ੍ਹ ਕੇ ਤੁਰ ਜੀਦਾ, ਜਾਂ ਆਪਣੇ ਕੋਲ ਖੋਟ ਨਹੀਂ ਪੈਸਿਆਂ 'ਚ ਕੋਈ।
ਹੂੰ। ਤੈਨੂੰ ਤਾਂ ਚੱਲ ਭੇਤ ਹੈ ਇਹ ਚੀਜ਼ਾਂ ਦਾ। ਹੁਣ ਜਿਹੜੇ ਆਪਣੇ ਪਿੰਡਾਂ ਵਾਲੇ ਹੁੰਦੇ ਨੇ, ਜਿਹੜੇ ਘਰਾਂ ਚੋਂ ਆ ਕੇ ਵਿਚਾਰੇ ਉੱਠ ਕੇ, ਕਿਸੇ ਨੇ ਹੁਣ ਕੋਈ ਬੰਦਾ ਏ ਮੇਰੇ ਵਰਗਾ ਲਾ ਲਾ, ਉਹਨੇ ਮਰ ਮਰ ਕੇ ਪੈਸੇ ਜੋੜੇ ਹੁੰਦੇ ਨੇ 40-50 ਹਜ਼ਾਰ ਰੁਪਈਆ ਨਾ, ਉਹਦੇ ਵਿੱਚੋਂ ਵੀ ਉਹ ਸੋਚਦਾ ਵੀ ਯਾਰ ਠੀਕ ਆ ਮੈਂ 50,000 ਰੱਖਿਆ, 40 ਦੀ ਮੈਨੂੰ ਮੈਸ ਮਿਲ ਜੂ ਹਨਾ, 10 ਮੈਂ ਉੱਤੇ ਲਾ ਲੂੰ।
ਨਹੀਂ ਉਹ ਵੀਰੇ ਜਿਹੜਾ ਤਾਂ ਖਾਨਦਾਨੀ ਵਪਾਰੀ ਹੈ, ਜਾਂ ਲਾ ਲਓ ਖਾਨਦਾਨੀ ਵਪਾਰੀ ਲਾ ਲਓ, ਜਾਂ ਜਿਹੜਾ ਰੱਜਿਆ ਐ ਲਾ ਲਓ ਵੀ ਠੀਕ ਹੈ ਇਹ ਵਧੀਆ ਸਾਫ ਸੁਥਰਾ ਵਪਾਰ ਵਾਲਾ ਲਾ ਲਓ, ਉਹ ਪਹਿਲਾਂ ਬੰਦਾ ਦੇਖਦਾ, ਤੁਰਿਆ ਆਉਂਦਾ ਬੰਦਾ ਦੇਖ ਲੈਂਦਾ ਵੀ ਇਹ ਬੰਦਾ ਕਿਹੋ ਜਿਹਾ,
ਹੂੰ ਹੂੰ
ਇਹਨੂੰ ਇਹ ਮੈਸ ਦੇਣੀ ਹੈ ਕਿ ਦੇਣੀ ਨਹੀਂ। ਜਿਹੜਾ ਤਾਂ ਆਪਣਾ ਮਿਹਨਤ ਕਰਕੇ ਵਿਚਾਰਾ ਪੈਸੇ ਲੈ ਕੇ ਆਉਂਦਾ, ਉਹਨੂੰ ਦੂਰੋਂ ਹੀ ਪਤਾ ਲੱਗ ਜਾਂਦਾ ਹਨਾ ਆਪਾਂ ਨੂੰ, ਇਹਦਾ ਠੀਕ ਬੰਦਾ, ਇਹਨੂੰ ਯਾਰ ਬਹੁਤਾ ਨਹੀਂ ਪੈਸਾ, ਇਹਨੂੰ ਮੈਸ ਦੇ ਦੇ।
ਹੂੰ।
ਉਹ ਦੂਏ ਬੰਦੇ ਦੀ ਵੀ ਤੋਰ ਦਿਖ ਜਾਂਦੀ ਹੈ ਪੈਸੇ ਵਾਲੇ ਦੀ, ਵੀ ਇਹਦੇ ਕੋਲ ਪੈਸਾ ਚੰਗਾ ਯਾਰ, ਵੱਢ ਲਾ, ਤੇਰੇ ਕੋਲ ਮੁਰਗਾ ਆਉਂਦਾ।
ਹਾਂ।
ਸਾਡੇ ਵਪਾਰ 'ਚ ਕਹਿੰਦੇ ਨੇ ਵੀ ਬਰਸੀਨ ਔਰ ਫੁੱਟ ਨੂੰ ਜਿੰਨਾ ਵੱਢੋ ਓਨਾ ਫੁੱਟਦੇ ਨੇ ਇਹ, ਹਨਾ।
ਅੱਛਾ।
ਜੇ ਬਰਸੀਨ ਨਾ ਵੱਢੀਏ ਗਲ ਜੂਗਾ, ਫੁੱਟ ਨੂੰ ਨਾ ਵੱਢੀਏ ਉਹਦਾ ਕੁਛ ਨਹੀਂ ਹੋਣਾ, ਹਨਾ।
ਹਾਂ, ਵੈਸੇ ਪੁੱਛਣਾ ਨਹੀਂ ਚਾਹੀਦਾ ਇਹ, ਚੱਲ ਪੁੱਛ ਵੀ ਲੈਂਦੇ ਆ, ਬਾਕੀ ਲੋਕਾਂ ਨੂੰ ਪਤਾ ਲੱਗ ਜੂਗਾ। ਇੱਕ ਮੈਂ ਦੇ ਵਿੱਚੋਂ ਹੁਣ ਤੱਕ ਜਿਹੜਾ ਤੂੰ ਇਹ ਕਹੇ ਵੀ ਫਲਾਣੇ ਟਾਈਮ ਸਭ ਤੋਂ ਵੱਧ ਉਹਦੇ ਵਿੱਚੋਂ ਫਾਇਦਾ ਨਿਕਲਿਆ ਸੀਗਾ, ਕਿੰਨਾ ਕੱਢਿਆ ਉਹ?
ਦੁੱਗਣੇ ਵੀ ਕਰੇ ਨੇ ਵੀਰੇ,
ਕਿੰਨੇ ਕੁ ਦੀ ਲਿਆ ਕੇ?
ਮੰਨ ਲਓ ਤੁਸੀਂ ਜੇ ਆਪਾਂ 60,000 ਦੀ ਮੈਂਸ ਲਈਏ, ਇੱਕ 20 ਦੀ ਵੇਚੀ।
ਵੱਧ ਤੋਂ ਵੱਧ ਕਿੰਨੇ ਕੁ ਦੀ ਗਈ ਆ ਮੈਂ ਹੁਣ ਤੱਕ?
ਮੇਰੇ ਕੋਲ ਇੱਕ 75 ਕੁ ਦੀਆਂ ਵੀਰੇ, ਜੇ ਮੰਨ ਲਓ ਵੀ ਇਕੱਠੀਆਂ ਸੇਲ ਕਰੀਆਂ ਨੇ ਦੋ, ਇੱਕ 75 ਦੀ, ਇੱਕ 80 ਦੀ। ਹਾਂ, ਇੱਕ ਇੱਕ ਹਨਾ, ਵੀ ਉਹ ਆਪਣੇ ਨਸਲ ਤਿਆਰ ਕਰਨ ਲੱਗੇ ਹੋਏ।
ਇੱਕ ਇੱਕ।
ਉਹ ਅਗਲੇ ਨੂੰ ਕਹਿ ਦੇਖ, ਹਾਕ ਮਾਰ ਕੇ ਜਿਹੜਾ ਬੰਦਾ ਵੀ ਠੀਕ ਹੈ, ਸ਼ੌਂਕੀ ਹੈ ਪੈਸੇ ਲਾਉਣੇ ਵਾਲਾ, ਉਹਨੂੰ ਕਹਿਣਾ ਵੀ ਤੂੰ ਇਹਨੂੰ ਲੈ ਜਾ, ਨਾ ਦੁੱਧ ਦਿੱਤਾ ਮੈਂ ਬੈਠਾ, ਪੈਸੇ ਆਪਣੇ ਚੋ ਕੇ ਦੇ ਦੀ, 10 ਦਿਨ ਦੇ ਦੀ, 20 ਦਿਨ ਦੇ ਦੀ। ਜਦ ਮੈਨੂੰ ਉਹ ਚੀਜ਼ ਤੇ ਭਰੋਸਾ ਹੈ ਤਾਂ ਆਪਾਂ ਸਾਰਾ ਕੁਝ ਕਰ ਸਕਦੇ ਹਾਂ।
ਇੱਕ ਮੈਂ ਜਿਹੜੀ ਐਨ ਵਧੀਆ ਹੁੰਦੀ ਆ ਜਿਹਨੂੰ ਤੁਸੀਂ ਵਪਾਰ ਕਰਦੇ ਹੋ ਹਨਾ, ਹੁਣ ਤੱਕ ਜਿਹੜਾ ਤੁਹਾਨੂੰ ਇਹ ਲੱਗਿਆ ਆਹ ਰਵੇ ਦੀ ਮੈਂਸ ਹੈ, ਇਹ ਵੱਧ ਤੋਂ ਵੱਧ ਦੁੱਧ ਕਿੰਨਾ ਕੁ ਦਿੰਦੀ ਆ?
ਹਾਂਜੀ।
ਜਿਹੜੀ ਨੇ ਆਪਾਂ ਗਾਇਆਂ ਨੂੰ ਤਾਂ ਕਹਿ ਦਿੰਦੇ ਆ, ਵੈਸੇ ਹੀ ਮੰਡੀ ਦੇ ਵਿੱਚ ਵੀ ਆ ਜਾਂਦੇ ਆ, ਆਪਾਂ ਕਹਿੰਦੇ ਵੀ ਯਾਰ ਮੂੰਹੋਂ ਬੋਲਣਾ ਸੌਖਾ ਹੈ, 10 ਲੀਟਰ ਜਾਂ 15 ਲੀਟਰ ਜਾਂ ਲੀਟਰ ਮਿਣਦੇ ਆ, ਫੇਰ ਪਤਾ ਲੱਗਦਾ ਵੀ 15 ਹੁੰਦੇ ਕਿੰਨੇ ਨੇ ਹਨਾ।
ਹੂੰ ਹੂੰ
ਵੱਧ ਤੋਂ ਵੱਧ ਇੱਕ ਮੈਂਸ ਦੁੱਧ ਕਿੰਨਾ ਕੁ ਦਿੰਦੀ ਆ ਜਿਹੜੀ ਨੇ ਵੱਧ ਤੋਂ ਵੱਧ ਦਿੱਤਾ ਹੋਵੇ, ਯਾਨੀ
ਨਹੀਂ, ਆਪਣੇ ਕੋਲ 23 ਲੀਟਰ ਵਾਲੇ ਰਿਕਾਰਡ ਨੇ, 23 ਲੀਟਰ 700 ਗ੍ਰਾਮ ਇੱਕ ਮੱਝ ਦਾ, ਇੱਕ ਮੱਝ ਦਾ ਇੱਕ ਦਿਨ ਦਾ।
ਇੱਕ ਦਿਨ ਦਾ
ਉਹ ਨਾਲ ਕੰਡਾ, ਫੋਟੋਆਂ, ਸਰਟੀਫਿਕੇਟ ਬਣੇ ਹੋਏ ਨੇ, ਸਾਰਾ ਕੁਝ।
ਕਿੰਨੇ? 23 ਲੀਟਰ 700 ਗ੍ਰਾਮ, 24 ਹੋ ਗਿਆ, 3.75।
23 ਲੀਟਰ 700 ਗ੍ਰਾਮ, 24 ਲੀਟਰ ਹੋ ਗਿਆ ਵੀਰੇ। ਉਹ ਵੀ ਬਿਨ ਦੱਸੇ, ਜਿਵੇਂ ਹੁਣ ਜੇ ਤਾਂ ਕੋਈ ਪਹਿਲਾਂ ਕਹੇ ਵੀ ਆਹ ਬਾਈ ਤੇਰੇ ਡੰਗਰ ਚੋਣੇ ਨੇ, ਉਹਦਾ ਫਿਰ 20 ਦਿਨ ਪਹਿਲਾਂ ਬੰਦਾ ਉਹਦੀ ਸੇਵਾ ਹੋਰ ਕਰਦਾ, ਜਾਂ ਮਹੀਨਾ ਪਹਿਲਾਂ ਦੇਖਣ ਲੱਗ ਜਾਂਦਾ ਸੂਣ ਤੋਂ ਪਹਿਲਾਂ ਡੰਗਰ ਨੂੰ। ਉਹ ਤਾਂ ਐ ਆ ਗਿਆ ਡਾਕਟਰ ਵੀ ਯਾਰ ਮੈਂ ਐਸੇ ਚਵਾ ਦੇ ਕੋਈ।
ਹੂੰ
ਮੈਂ ਕਿਹਾ ਡਾਕਟਰ ਹਜੇ ਕੋਈ ਚੋਣੇ ਵਾਲੀ ਹੈ ਨਹੀਂ। ਕਹਿੰਦਾ ਤੂੰ ਚਵਾ ਦੇ, ਵੱਧ ਤੋਂ ਵੱਧ ਚਾਹ ਪੀ ਕੇ ਮੁੜ ਜਾਂਗੇ। ਵੀ ਸ਼ਾਮ ਨੂੰ ਉਹਦਾ ਫੋਨ ਆਇਆ, ਸਵੇਰੇ ਉਹਨੂੰ ਕਹਿੰਦਾ ਤੂੰ ਆ ਜੀ।
ਹੂੰ
ਉਹਦੇ ਵਿੱਚ ਆਪਾਂ 23 ਲੀਟਰ 700 ਗ੍ਰਾਮ ਦੁੱਧ ਚਵਾਇਆ ਝੋਟੀ ਦਾ।
ਫਿਰ ਇਹ ਇੱਕ ਪੂਰੇ ਸੀਜ਼ਨ ਦੇ ਵਿੱਚ ਕਿੰਨਾ ਕੁ ਜਾਣੀ ਅਖੀਰ ਤੇ ਆ ਕੇ ਕਿੰਨਾ ਕੁ ਫਿਰਦਾ, ਜਦ ਜਿਵੇਂ ਆਪਾਂ ਕਹਿੰਦੇ ਵੀ ਡੋਕਿਆਂ ਤੇ ਆ ਕੇ ਡੋਕੇ 4-5 ਕਿਲੋ ਦੇ ਹੋ ਜਾਂਦੇ ਹੋਣੇ।
ਨਹੀਂ, ਜਿਹੜੇ ਡੋਕੇ ਉਹਨਾਂ ਦੇ 7-8 ਕਿਲੋ ਦੇ ਹੁੰਦੇ ਨੇ।
ਅੱਛਾ।
ਹਾਂ, ਉਹਨਾਂ ਦੇ ਡੋਕੇ 7-8 ਕਿਲੋ ਦੇ ਹੁੰਦੇ ਨੇ, ਵੀ 7-8 ਕਿਲੋ ਤੇ ਉਹ ਛੱਡਣੀਆਂ ਪੈਂਦੀਆਂ ਨੇ ਆਪਣੇ ਆਪ, ਹਨਾ। ਉਹਦੇ ਨਸਲ ਦਾ ਵੀ ਫਰਕ ਪੈ ਗਿਆ। ਹੁਣ ਆਪਾਂ ਇੱਥੇ ਲੈ ਕੇ ਉਹੀ ਪੁਰਾਣਾ, ਜਿਵੇਂ ਅੱਗੇ ਬੁੜੀਆਂ ਆਉਂਦੀਆਂ ਸੀ ਵੀ ਇਹ ਸਾਡਾ ਰਵਾ ਏ, ਉਹ ਰਵੇ ਦਾ ਹੀ ਖਹਿੜਾ ਨਹੀਂ ਛੱਡਦੀਆਂ, ਹਨਾ। ਵੀ ਰਵਾ ਮੈਂ ਸਾਡੀ ਪੁਰਾਣੀ ਸੀ, ਗਾਹਾਂ ਉਹਦਾ ਹੀ ਦੇਖਣਾ ਵੀ ਜਵਾਕ ਕਿਹਦਾ ਹੈ, ਕੌਣ ਉਹ ਹੈ।
ਇਹਦਾ
ਉਹ ਰਵਾ ਆਪਣੇ ਸੌਖੀ ਹੈ। ਜਾਂ ਕਹਿੰਦੇ ਸਾਡੀ ਮੈਂਸ ਚੰਗੀ ਸੀਗੀ, ਉਹ 12-13 ਲੀਟਰ ਦੀ, ਝੋਟੀ 6 ਲੀਟਰ ਦਿੰਦੀ ਹੈ। ਉਹ ਉਹਨਾਂ ਦਾ ਹੀ ਕਸੂਰ ਹੈ, ਮੈਂਸ ਦਾ ਕੋਈ ਕਸੂਰ ਨਹੀਂ ਹੈਗਾ।
ਜਿਹੜੇ ਬੰਦੇ ਨੇ ਇੰਨੇ ਇੰਨੇ ਪੈਸੇ ਲਾਉਣੇ, ਜਿਵੇਂ ਤੂੰ ਕਹਤਾ ਵੀ 180 ਤੱਕ ਵੀ ਜਾਂਦੀ ਆ ਹਨਾ, 1.75 ਲੱਖ ਦੀ ਹੋਊਗੀ, ਇਹਦੇ ਵਿੱਚ ਤੈਨੂੰ ਲੱਗਦਾ ਵੀ ਇਹ ਠੀਕ ਹੈ ਜਾਂ ਰਿਸਕ ਹੈ ਇਹ?
ਹਾਂ ਵੀਰੇ। ਨਹੀਂ, ਉਹ ਠੀਕ ਹੈ ਵੀਰੇ। ਜਿਹਨੇ ਮੰਨ ਲਾ 1.80 ਲਾਇਆ, ਉਹ ਆਪਾਂ ਤੋਂ 5 ਸਾਲ ਮੂਹਰੇ ਲੰਘ ਗਿਆ। ਆਪਾਂ 5 ਸਾਲ ਚੋਂ ਚੀਜ਼ ਤਿਆਰ ਕਰੀ, ਜਾਂ 10 ਸਾਲ ਚ ਦੋ ਤੀਜੀ ਪੀੜ੍ਹੀ ਦੀ ਜਾ ਕੇ ਦੁੱਧ ਵੱਧਦਾ।
ਹੂੰ
ਆਪਾਂ ਮੰਨ ਲਾ ਆਪਣੀ 3-5 ਸਾਲ ਦੀ ਮਿਹਨਤ ਉਹਨੂੰ ਦੇਤੀ, ਹਨਾ, ਉਹ 5-7 ਸਾਲ ਮੂਹਰੇ ਲੰਘ ਗਿਆ। ਜੇ ਬੰਦਾ ਮਿਹਨਤ ਕਰਨੇ ਵਾਲਾ ਹੋਵੇ, ਡੰਗਰ ਕਦੇ ਘਾਟਾ ਨਹੀਂ ਪਾਉਂਦਾ ਕਦੇ ਵੀ। ਅੱਖਾਂ ਮੀਚ ਕੇ ਮੈਂਸ ਲੈ ਲਓ, ਅੱਜ ਲੈ ਲਓ, ਲੱਖ ਰੁਪਏ ਦੀ ਮੱਝ ਲੈ ਲਓ ਤੁਸੀਂ ਮੰਨ ਲਓ, ਠੀਕ ਹੈ ਜੀ। 5 ਸੂਏ ਚੋਲੋ ਉਹਨੂੰ, 7 ਸੂਏ ਚੋਲੋ, ਜਦ ਰੇਟ ਕਿੰਨਾ ਵੱਧ ਜਾਂਦਾ।
ਹਾਂ।
ਠੀਕ ਹੈ, ਜਦ ਆਪਾਂ 2007-8 'ਚ ਕੰਮ ਸ਼ੁਰੂ ਕਰੇ, ਜਦ 12,000 ਦੀ ਮੈਂਸ ਆ ਜਾਂਦੀ ਸੀ। 12,000 ਦੀ ਮੈਸਾਂ ਮੈਂ ਤਾਜ਼ੀਆਂ ਮੈਸਾਂ ਵੇਚੀਆਂ। ਮੈਨੂੰ ਕਿਸੇ ਬੰਦੇ ਨੇ ਜਿਵੇਂ ਉਹ ਕਰਿਆ 12,000 ਨੂੰ ਇੱਕ 13,000 ਨੂੰ ਸਰਹੰਦ ਮੰਡੀ ਤੇ ਤਾਜ਼ੀਆਂ ਮੈਸਾਂ ਵੇਚਤੀਆਂ। ਉਹ ਕਹਿੰਦਾ ਚੱਲ ਤੈਨੂੰ ਮੈਂਸ ਦਵਾ ਕੇ ਲਿਆਵਾਂ, ਮੈਨੂੰ ਜਦ ਘੱਟ ਪਤਾ ਸੀਗਾ।
ਹੂੰ
ਮੈਂ ਵੀ ਚੱਲ, ਮੈਂ ਉਹਦੇ ਭਰੋਸੇ ਤੇ ਉਹਦੇ ਨਾਲ ਚਲਿਆ ਗਿਆ। ਉਹ ਪੈਸੇ ਨਾਲ ਹੋਰ ਲੈ ਲਈ, ਉਹ ਤਾਜ਼ੀਆਂ ਦਵਾ ਕੇ ਲਿਆਊਗਾ ਮੈਨੂੰ ਇਹ। ਉਹ ਮੈਨੂੰ ਭਲਿਆਟਾਂ ਦਵਾ ਕੇ ਲਿਆਇਆ ਭਾਈ ਤਾਜਪੁਰ ਰੋਡ ਲੁਧਿਆਣੇ ਡੈਰੀਆਂ ਚੋਂ ਭਲਿਆਟਾਂ 18-18,000 ਦੀਆਂ। ਪਰ ਜਦੋਂ ਮੰਡੀ 'ਚ ਵਿਕੀਆਂ, ਮੰਨ ਲਓ 4 ਮਹੀਨੇ ਮੈਂ ਸਾਂਭੀਆਂ, ਉਹ 2 ਮਹੀਨੇ ਉਹਨਾਂ ਦੁੱਧ ਵੀ ਦਿੱਤਾ। ਉਹ ਜਦ 47,000 ਦੀ ਮੈਂਸ ਵਿਕੀ ਸੀ, ਜਦ ਖੰਨੇ ਮੰਡੀ 'ਚ ਐਂ ਹੋ ਗਿਆ ਸੀ 8 ਦੇ ਵਿੱਚ, 15 ਅਗਸਤ 2008 ਦੇ ਵਿੱਚ ਉਹ ਮੈਂਸ ਵੇਚੀ ਸੀ ਵੀ ਯਾਰ 47,000 ਦੀ ਮੈਂਸ ਵਿਕੀ ਖੰਨੇ ਮੰਡੀ 'ਚ।
ਹੂੰ ਇਹ ਜਾਣੀ ਇੰਨਾ ਇੰਨਾ ਪੈਸਾ ਲਾ ਕੇ ਜੇ ਮੈਂਸ ਲੈਣੀ ਆ, ਉਹਨਾਂ ਨੂੰ ਇਹ ਫਾਇਦਾ ਇਹ ਜਿਹਨਾਂ ਕੋਲ ਪੂਰੀ ਸਾਂਭ ਸੰਭਾਲ ਹੈਗੀ ਆ, ਹਨਾ, ਜਿਹੜੇ ਬੰਦੇ ਹੈਗੀ ਇਸ ਕੰਮ ਤੇ ਨੇ।
ਹਾਂ ਬਿਲਕੁਲ। ਹਾਂ, ਜਿਹਨੇ ਹੁਣ ਲਿਜਾ ਕੇ ਪੁੱਛਣੀ ਉਹ ਨਹੀਂ ਮੱਝ ਤਾਂ ਵੀਰੇ ਸਿਰ ਖੜੇ ਦਾ ਉਹ ਹੈ ਦੁੱਧ ਤਾਂ।
ਇਹ ਤਾਂ ਕਈ ਵਾਰ ਇਹ ਹੁੰਦਾ ਆਪਣੇ ਪਿੰਡਾਂ ਦੇ ਵਿੱਚ ਹੁਣ ਰੱਖੀਆਂ ਹੁੰਦੀਆਂ ਨੇ ਕਿਸੇ ਨੇ 8 ਡੰਗਰ, 10 ਮੈਸਾਂ ਰੱਖੀਆਂ ਹੋਈਆਂ ਨੇ ਕਿਸੇ ਨੇ, ਹਨਾ, ਬਈ ਇੱਕ ਭਈਆ ਰੱਖਿਆ ਹੋਇਆ ਜਾਂ ਕੋਈ ਬੰਦਾ ਆਪ ਆ, ਉਹ ਬਰਸੀਮ ਵੱਢ ਲਿਆ ਆ, ਲਿਆ ਕੇ ਪਾਤਾ, ਹਨਾ, ਵੀ ਉਹਨਾਂ ਨੂੰ ਇੰਨੇ ਪੈਸੇ ਲਾਉਣ ਦਾ ਫਾਇਦਾ ਹੈ ਜਿਹਨਾਂ ਨੇ ਐਂ ਰੱਖਣੀ ਹੈ ਨਾ, ਜਾਂ ਕਿੱਤਾ ਹੀ ਹੋਵੇ ਬੰਦੇ ਦਾ ਵੀ ਯਾਰ ਵੀ ਬਸ ਮੈਂ।
ਜਿਹਦਾ ਕਿੱਤਾ ਵੀਰੇ ਉਹਨੂੰ ਪੈਸੇ ਲਾਉਣ ਦਾ ਫਾਇਦਾ, ਉਹਨੇ ਪੂਰੇ ਕਰ ਲੈਣੇ।
ਹੂੰ
ਜਿਹਦਾ ਕਿੱਤਾ ਨਹੀਂ ਹੈਗਾ ਵੀ ਲਿਜਾ ਕੇ ਭਈਏ ਦੇ ਸਿਰ ਤੇ ਡੰਗਰ ਬੰਨਣਾ, ਉਹ ਮੈਂ ਕਹਿੰਦਾ ਵੀ ਨਾ ਪੈਸੇ ਲਾ ਹਣਾ।
ਹੂੰ
ਭਈਏ ਦੇ ਸਿਰ ਤੇ ਨਹੀਂ ਕਦੇ ਪੂਰੇ ਹੁੰਦੇ, ਭਈਏ ਤਾਂ ਦੱਸਦੇ ਹੀ ਨਹੀਂ। ਭਈਏ ਨੂੰ ਤਾਂ ਆਪਣੀ ਤਨਖਾਹ ਤੱਕ ਦਿਖੀ ਜਾਂਦਾ ਵੀ ਮੇਰੀ ਦਿਹਾੜੀ ਕਦ ਪੂਰੀ ਹੁੰਦੀ ਹੈ।
ਆਹੋ, ਆਮ ਜਿਹੜੇ ਹੁਣ ਘਰਾਂ 'ਚ ਆਪਾਂ ਆਮ ਕਹਿੰਦੇ ਵੀ ਯਾਰ ਵਧੀਆ ਮੈਸ ਲੈ ਕੇ ਆਉਣੀ ਆ, ਇੱਕ ਵਧੀਆ ਲੈ ਕੇ ਆਉਣੀ ਆ, ਜਿਹੜੇ ਆਮ ਐਵਰੇਜ ਘਰ ਨੇ, ਤੂੰ ਵਪਾਰ ਕਰਦਾ, ਤੈਨੂੰ ਇਹ ਪਤਾ ਹੈ ਵੀ ਯਾਰ ਆਹ ਬੰਦਾ ਹੈ ਜਿਹੜਾ ਮੰਨ ਲਾ ਵੀ 2-2.5 ਕਿੱਲਿਆਂ ਵਾਲਾ ਏ, ਇਹਨੇ ਦੁੱਧ ਹੀ ਦਸੀ ਆਉਣੀ ਆ, ਉਹਦੇ ਵਿੱਚੋਂ ਸੌਦੇ ਲੈ ਆਉਣੇ ਨੇ, ਕੁਛ ਕਰਨਾ, ਉਹਨਾਂ ਨੂੰ ਕਿੱਥੇ ਕਿੰਨੀ ਕੁ ਐਵਰੇਜ ਵਾਲੀ, ਕਿੰਨੇ ਕੁ ਦੁੱਧ ਵਾਲੀ ਮੈਂਸ ਆ ਜਿਹੜੀ ਆਮ ਵੀ ਪਾਲੀ ਜਾ ਸਕੇ ਘਰੇ?
ਹਾਂ ਵੀਰੇ, ਉਹ 10 ਕਿਲੋ ਵਾਲੀ ਮੱਝ ਲੈ ਲੈਣਾ ਹਨਾ, 80,000 ਦੀ ਰੇਂਜ 'ਚ ਮਿਲ ਜਾਣੀ ਆ ਉਹ ਤਾਜ਼ੀ ਹਨਾ ਹੁਣ ਦੇ ਟਾਈਮ ਤੇਜ਼ੀ 'ਚ।
ਅੱਛਾ, ਹੁਣ ਦੇ ਟਾਈਮ ਤੇਜ਼ੀ 'ਚ। ਹੂੰ
ਉਹ ਠੀਕ ਹੈ, ਬਸ 10 ਕਿਲੋ ਦਊਗੀ, 9 ਦਊਗੀ, 10 ਦਊਗੀ, ਤੋਂ ਵੱਧ ਦੇ ਨਹੀਂ ਸਕਦੀ, ਉਹਦੀ ਕੰਪੈਸਿਟੀ ਨਹੀਂ ਹੈਗੀ। ਪੈਸਿਆਂ ਦਾ ਕੰਮ ਤਾਂ ਹੈ ਵੀਰੇ, ਚਲੋ ਹੁਣ ਵਪਾਰ ਕਰਦੇ ਆ। ਇੱਕ ਵਾਰ ਇੱਕ ਬੰਦਾ ਆ ਗਿਆ, ਮੈਂ ਤੁਹਾਨੂੰ ਦੱਸਣ ਦੀ ਗੱਲ ਹੈ ਹਨਾ, ਉਹ ਮੈਂ ਥੋੜੀ ਡਿਫਾਲਟਰ ਦੀ,
ਹੂੰ
ਉਹ ਬੰਦੇ ਨਾਲ ਸੌਦਾ ਹੋ ਗਿਆ। ਉਹਨੇ 2 ਟਾਈਮ ਚੋਲੀ, ਕਹਿੰਦਾ ਮੈਂ ਕੱਲ ਨੂੰ ਪੈਸੇ ਲੈ ਕੇ ਆਊਂ, ਕੱਲ ਨੂੰ ਪੈਸੇ ਲੈ ਕੇ ਆ ਜੀ।
ਹੂੰ
ਜਦੋਂ ਵਿਚਾਰਾ ਦੂਜੇ ਦਿਨ ਸਾਜਰੀ ਆਇਆ ਪੈਸੇ ਲੈ ਕੇ, ਉਹਨੇ ਪੈਸੇ ਕੱਢੇ ਰੁਮਾਲ ਚੋਂ। ਮੈਂ ਯਾਰ ਮੈਂ ਤੈਨੂੰ ਮੈਂ ਨਹੀਂ ਦੇਣੇ। ਉਹ ਕਹਿੰਦਾ ਵੀ ਤੈਨੂੰ ਵਹਿਮ ਕੋਈ ਵਹਿਮ। ਬਾਅਦ ਚ ਉਹਨੂੰ ਬੈਠ ਕੇ ਸਮਝਾਇਆ, ਮੈਂ ਜੇ ਤੂੰ ਪੈਸੇ ਜੇਬ ਚੋਂ ਕੱਢ ਲੈਂਦਾ ਸਿੱਧੇ, ਮੈਂ ਇਸ ਤੇਰੇ ਘਰ ਚਲੀ ਜਾਣੀ ਸੀ।
ਹੂੰ
ਜਿਹੜੇ ਪੈਸੇ ਰੁਮਾਲ ਚੋਂ ਕੱਢੇ ਨੇ ਸਾਨੂੰ ਪਤਾ ਵੀ ਇਹ ਕਿਵੇਂ ਜੁੜੇ ਨੇ, ਇਹ ਰੁਮਾਲ 'ਚ ਕਿਵੇਂ ਬੰਨੇ ਨੇ।
ਹੂੰ
ਤੈਂ ਆਪਣਾ ਸਾਫ ਸੁਥਰਾ ਜਿਹਾ ਵੀਰੇ, ਕੋਈ ਬਹੁਤਾ ਉਹ
ਕਿੰਨੀਆਂ ਮੰਡੀਆਂ ਘੁੰਮਿਆ ਹੋਇਆ ਆਲੇ ਦੁਆਲੇ, ਦੂਰ ਤੋਂ ਦੂਰ ਕਿੱਥੇ ਤੱਕ?
ਨਹੀਂ। ਉਹ ਦੇਖ ਕੇ ਹਰਿਆਣੇ 'ਚ ਕੋਈ ਨਹੀਂ ਛੱਡੀ ਵੀਰੇ, ਰਾਜਸਥਾਨ 'ਚ ਕੋਈ ਮੰਡੀ ਨਹੀਂ ਛੱਡੀ।
ਹੂੰ।
ਰਾਜਸਥਾਨ ਦੇ ਕਿ ਪਿੰਡਾਂ 'ਚੋਂ ਲੈਣ ਦਾ ਫਾਇਦਾ। ਹੁਣ ਇਸ ਟਾਈਮ ਜਿਹਨੇ ਵੀ ਜਾਣਾ ਹੈ ਆਪਣਾ, ਮੰਨ ਲਓ ਆਪਾਂ ਐਂ ਥੋੜ੍ਹਾ ਕਹਿੰਦੇ ਆਪਾਂ ਐਡਰੈਸ ਦੇਵਾਂਗੇ ਵੀ ਜਾਓ ਭਾਈ ਫਲਾਣੇ ਪਿੰਡਾਂ ਨੂੰ ਚਲੇ ਜਾਓ, ਉਰੇ ਜਾਓ, ਆਪਣੀ ਗੱਡੀ ਲੈ ਜਾਓ, ਕਿਸੇ ਨੂੰ ਨਾਲ ਲੈ ਜਾਓ, ਆਵੋ ਹੋਰ ਚਲੇ ਜਾਓ। ਉਹ ਤੋਂ ਬਾਅਦ ਆ ਪਾਕਿਸਤਾਨ ਦੇ ਨਾਲ ਬਾਰਡਰ ਦੇ ਨਾਲ ਹੋ ਜਾਓ, ਬਾਰਡਰ ਦੇ ਨਾਲ ਕੱਚੇ ਘਰ ਨੇ, ਗਰੀਬ ਲੋਕ ਨੇ, ਉਹ ਉਹਨਾਂ ਦਾ ਡੰਗਰਾਂ ਨਾਲ ਹੀ ਪਾਲ ਕੇ ਵੇਚਦੇ ਨੇ, ਇਹੀ ਉਹਨਾਂ ਦਾ ਗੁਜ਼ਾਰਾ।
ਅੱਛਾ। ਹੂੰ। ਅੱਛਾ।
ਉੱਥੋਂ ਲਿਆਓ ਆਪਣੇ ਪੈਸੇ ਦੇ,
ਸਸਤਾ ਪੈਂਦਾ ਉੱਥੋਂ ਤੇ ਨਸਲ ਵਧੀਆ, ਨਸਲ ਵੀ ਹੈ ਜੀ।
ਸਸਤਾ ਤੇ ਵਧੀਆ। ਹਾਂ, ਨਸਲ ਵੀ ਹੈ, ਉਹਨਾਂ ਦੀ ਖੁਰਾਕ ਬਹੁਤ। ਹੁਣ ਆਪਣੇ ਕਹਿ ਦਿੰਦੇ ਨੇ ਜੀ ਉਹ ਮੈਂ ਫਲਾਣੇ ਦੇ ਦੇਖੀ, ਉਹ ਬਹੁਤ ਰਾਜੀ ਸੀ। ਰਾਜੀ ਯਾਰ ਕੀ ਕਰੂ ਜਦੋਂ ਹੱਡਾਂ 'ਚ ਜਾਨ ਨਹੀਂ ਹੈਗੀ।
ਹੂੰ।
ਉਹ ਆਪਾਂ ਅੱਗੇ ਬੁੱਢੇ ਕਹਿ ਦਿੰਦੇ ਸੀਗੇ ਵੀ ਪੁਰਾਣੇ ਬੁੱਢਿਆਂ ਦੇ ਹੱਡਾਂ 'ਚ ਏਡੇ ਏਡੇ ਗੋਡੇ ਸੀ ਬੁੱਢਿਆਂ ਦੇ, ਉਹ ਗੋਡੇ ਤਾਂ ਦੀ ਵੀ ਉਹਨਾਂ ਦੀ ਖੁਰਾਕ ਖਾਧੀ ਹੋਈ ਸੀ।
ਹਾਂ ਹਾਂ
ਉਹ ਡੰਗਰਾਂ ਦੀ ਅਜੇ ਖੁਰਾਕ ਖਾਧੀ ਹੋਈ ਹੈ, ਆਪਣੇ ਉਰੇ ਖੁਰਾਕਾਂ ਹੀ ਨਹੀਂ ਰਹੀਆਂ।
ਹਾਂ।
ਬੰਦਾ ਘੁੰਮੇ ਆਉਂਦਾ, ਘਾਟੇ ਵੀਰੇ ਪੈਂਦੇ ਨੇ।
ਕੋਈ ਘਾਟਾ ਵੀ ਪਿਆ ਕਦੇ?
ਘਾਟੇ ਤਾਂ ਜੇ ਸਾਰੇ ਡੰਗਰ ਨਫਾ ਹੀ ਦੇਣ ਲੱਗਣ ਫਿਰ ਤਾਂ ਵਪਾਰੀ ਕਾਮਯਾਬ ਨਾ ਹੋ ਜਾਣ, ਇਹ ਘਾਟੇ ਵੀ ਪੈਣੇ ਹੀ ਪੈਣੇ ਹਨ।
ਹੂੰ। ਕਿੰਨਾ ਕੁ ਪਿਆ ਵੱਧ ਤੋਂ ਵੱਧ ਕਦੇ?
ਯਾਰ ਐਂ ਤਾਂ ਹੁਣ ਵੀ ਆਪ ਮੰਨ ਲਓ ਵੀ ਅੱਜ ਮੱਝ ਲਈ ਹੈ, ਅਗਲੇ ਨੂੰ ਪੈਸੇ ਦਿੱਤੇ ਆਉਂਦੀ ਘਰ ਪੂਰੀ ਹੋਊਗੀ, ਇਹ ਵੀ ਹੋ ਜਾਂਦਾ ਹੈ ਹਨਾ, ਉਹ ਰਿਸਕ ਹੈ।
ਜਾਣੀ ਨਾ ਤਾਂ ਇਹ ਬੰਦੇ ਦਾ ਵੀ ਬਾਹਲੇ ਜ਼ਿਆਦਾ, ਜੇ ਤਾਂ ਆਪਾਂ ਲੋਕਾਂ ਵੱਲ ਦੇਖਦੇ ਹਾਂ ਫਿਰ ਤਾਂ ਐ ਹੁੰਦਾ ਵੀ ਯਾਰ ਮਾੜਾ ਮੋਟਾ ਤਰਸ ਵੀ ਚਾਹੀਦਾ ਹਨਾ। ਜਦ ਆਪਾਂ ਆਪਣੇ ਆਪ ਵੱਲ ਦੇਖਦੇ ਹਾਂ ਫਿਰ ਸੋਚਦੇ ਹਾਂ ਵੀ ਯਾਰ ਇਹ ਪੂਰੇ ਵੀ ਕਰਨੇ ਨੇ ਹਨਾ, ਵੀ ਜਾਣੀ ਸਾਰੇ ਪਾਸੇ ਨੂੰ ਦੇਖ ਕੇ ਚੱਲਣਾ ਪੈਂਦਾ।
ਸਾਰੇ ਪਾਸੇ ਦੇਖ ਕੇ ਚੱਲਣਾ ਪੈਂਦਾ ਵੀਰੇ। ਠੀਕ ਹੈ, ਬੰਦਾ ਦੇਖ ਕੇ ਉਹ ਕਰੋ। ਮੈਂ ਸਾਰੇ ਵਪਾਰੀ ਨੂੰ ਇਹ ਕਹਿਣਾ ਵੀ ਕੋਈ ਵੀ ਬੰਦਾ ਦੇਖ ਲਓ ਯਾਰ। ਹੁਣ ਆਪਾਂ ਦੁਨੀਆਦਾਰੀ ਦੇਖਦੇ ਹਾਂ, ਮੈਂ ਵੀ ਤਾਂ ਦੇਖ ਹੀ ਲੈਂਦੇ ਹਾਂ, ਬੰਦਾ ਵੀ ਆਪਾਂ ਦੁਨੀਆ 'ਚ ਦੇਖਦੇ ਹੀ ਹਾਂ ਵੀ ਕਿਹੋ ਜਿਹਾ ਬੰਦਾ ਹੈ।
ਹਾਂ,
ਬੰਦਾ ਆਉਂਦਾ ਦੇਖ ਲਓ ਬਸ, ਉਹਨੂੰ ਉਹ ਜਿਹਾ ਡੰਗਰ ਦੇ ਦਿਓ।
ਵਪਾਰੀ ਵੀ ਬੇਈਮਾਨੀ ਕਰ ਜਾਂਦੇ ਵਿੱਚ।
ਵਪਾਰੀ ਤਾਂ ਬਾਹਲੀ ਕਰਦੇ ਨੇ। ਵਪਾਰੀ ਦਾ ਜਿਵੇਂ ਕਿ ਵਪਾਰ ਚੋਰ ਕਹਿ ਦਿੰਦੇ ਨੇ ਵੀ ਬੁੱਟ ਦਾ ਵੱਢਿਆ ਬਾਜੂ ਬੰਦਾ, ਸ਼ੇਖੂ ਦਾ ਵੱਢਿਆ ਨਹੀਂ ਬਾਜੂ, ਸ਼ੇਖੂ ਵਪਾਰੀ ਨੂੰ ਕਹਿੰਦੇ।
ਅੱਛਾ, ਇੱਕ ਬੜੀ ਸਿੰਪਲ ਜੀ ਗੱਲ ਆ, ਇਹ ਬੰਦੇ ਨੂੰ ਹਰੇਕ ਨੂੰ ਨੌਲੇਜ ਵੀ ਹੋਣੀ ਚਾਹੀਦੀ ਹੈ ਇਹ ਚੀਜ਼ ਦੀ ਵੀ ਜਿਨ੍ਹਾਂ ਨੇ ਮਾੜਾ ਮੋਟਾ ਘਰਾਂ ਵਾਸਤੇ ਡੰਗਰ ਲੈਣੇ ਨੇ ਉਹ ਆਮ ਹੀ ਚਲਾ ਜਾਂਦਾ, ਮੈਨੂੰ ਜਮਾ ਨਹੀਂ ਪਤਾ ਹੈਗਾ ਹਨਾ।
ਹਾਂ
ਮੈਂ ਮੈਂਸ ਲੈਣ ਆ ਗਿਆ ਤੇਰੇ ਕੋਲ, ਤੂੰ ਵਪਾਰੀਆਂ ਤਾਂ ਵੇਚਣੀ ਆ, ਮੈਨੂੰ ਕੀ ਦੇਖਣਾ ਚਾਹੀਦਾ ਵੀ ਯਾਰ ਇਹਦੇ ਵਿੱਚ ਕੀ ਮੈਂ ਦੇਖਾਂ? ਦੁੱਧ ਦਾ ਅਗਲਾ ਇੱਕ ਡੰਗ ਚੋ ਕੇ ਦੇਖ ਲੂ, ਦੋ ਡੰਗ ਚੋ ਕੇ ਦੇਖ ਲੂ ਹਨਾ, ਵੀ ਨਸਲ ਕਿਵੇਂ ਦੇਖੀ ਜਾਊ ਬੰਦੇ ਨੂੰ ਜਿਹਨੂੰ ਜਮਾ ਹੀ ਨਹੀਂ ਪਤਾ।
ਯਾਰ, ਨਸਲ ਬਸ ਜਿਹਨੂੰ ਜਮਾ ਹੀ ਨਹੀਂ ਪਤਾ ਉਹ ਬਸ ਉਹਦੀ ਬਣਤਰ ਦੇਖ ਲਵੇ, ਮੂਹਰਿਓਂ ਪਤਲੀ ਪਿੱਛੋਂ ਚੌੜੀ, ਕੁਛ ਨਹੀਂ ਪਤਾ ਆਪਾਂ ਜੇ ਜਮਾ ਹੀ ਨਹੀਂ ਕੁਛ ਪਤਾ, ਕੁਛ ਵੀ ਨਹੀਂ ਪਤਾ ਮੈਂਸ ਹੁੰਦੀ ਕਿਹੋ ਜਿਹੀ ਐ ਵੀ ਨਹੀਂ ਪਤਾ।
ਹੂੰ। ਅੱਛਾ। ਹੂੰ। ਹੂੰ।
ਉਹ ਜਾ ਕੇ ਮੈਂਸ ਦੇ ਕੋਲ ਬਹਿ ਜਾਵੇ, ਉਹ 10 ਮਿੰਟ ਨੂੰ 15 ਨੂੰ ਗੋਹਾ ਦਾ ਕਰੋ, ਜੇ ਤਾਂ ਉਹਨੇ ਗੋਹਾ ਕਰਦੀ ਨੇ ਪਾਥੀ ਨੂੰ ਢੇਰ ਲਾਤਾ, ਉਹਨੂੰ ਚੁੱਪ ਕਰਕੇ ਲੈ ਲਾ,
ਹੂੰ। ਅੱਛਾ,
ਉਹ ਦੁੱਧ ਦਊ,
ਉਹਦੇ ਅੰਦਰੋਂ ਮਸ਼ੀਨਰੀ ਠੀਕ ਆ।
ਉਹਦੀ ਮਸ਼ੀਨਰੀ ਠੀਕ ਹੈ। ਇਹਨੇ ਗੋਹਾ ਹੀ ਖੰਡਾ ਤਾਂ ਉਹਨੇ ਦੁੱਧ ਕੀ ਦੇਣਾ।
ਤੇ ਐਂ ਵੀ ਤਾਂ ਹੋ ਜਾਂਦਾ ਹੋਊਗਾ ਵੀ ਜਿਵੇਂ ਕੋਈ ਮੈਸਾਂ ਦੇ ਤੇਰੇ ਕੋਲ 35 ਮੈਸਾਂ ਖੜੀਆਂ ਨੇ, ਇਹਨਾਂ ਦੇ ਵਿੱਚੋਂ ਚਲੀ ਗਈ, ਮੈਂ ਇੱਕ ਰੱਖਣੀ ਆ, ਉੱਥੇ ਜਾ ਕੇ ਉਹ ਵਿਚਾਰੀ ਖੁੱਲੀ ਤੇ ਖੜੀ ਆਲੇ ਦੁਆਲੇ ਦੇਖੀ ਜਾਂਦੀ ਆ ਵੀ ਮੈਂ ਇੱਥੇ ਆਲੇ ਦੁਆਲੇ ਤਾਂ ਕੋਈ ਹੈ ਨਹੀਂ ਮੇਰੀ ਸੋ
ਨਹੀਂ, 2-4 ਦਿਨ ਤਾਂ ਉਹਦਾ ਜੀ ਲਵਾਉਣਾ ਪੈਂਦਾ। 2-4 ਦਿਨ ਤਾਂ ਮੰਨ ਲਓ ਕੋਈ ਵੀ ਡੀਜੇ ਤਾਂ ਹੁਣ ਡੀਜੇ ਤਾਂ ਕਾਹਨੂੰ ਲਾਵੇ ਹਨਾ, ਵੀ ਉਹਦੇ ਨਾਲ ਇੱਕ ਅੱਧਾ ਡੰਗਰ ਤਾਂ ਬੰਨਣਾ ਹੀ ਪੈਣਾ ਹਨਾ, ਜਾਂ ਉਹਨਾਂ ਖੁਰਾਕ ਪਾਣੀ ਪੂਣੀ ਉਹਨੂੰ 2-3 ਦਿਨ ਤਾਂ ਹਰੇਕ ਜੇ ਉਪਰਾ ਕਰਦਾ।
ਕੋਈ ਡੀਜੇ ਡੂਜੇ ਲਾਵੇ।
ਆਪਾਂ ਨੂੰ ਯਾਰ ਕੋਈ ਇੱਥੋਂ ਫੜ ਕੇ ਬਾਹਰ ਤੋਂ ਲੈ ਜਾਵੇ, ਆਪਾਂ 4 ਦਿਨ ਰੋਟੀ ਨਹੀਂ ਖਾਣੀ ਹਨਾ, 4 ਦਿਨ ਆਪਾਂ ਰੋਟੀ ਨਾ ਖਾਈਏ ਪੱਧੇ ਰਹਿ ਜਾਂਦੇ ਹਾਂ।
ਹਾਂ,
ਉਹੀ ਕੰਮ ਡੰਗਰਾਂ ਦਾ, ਅਗਲਾ ਲੈ ਜਾਂਦਾ 30 ਕੁ ਦਿਨ ਕਹਿਣ ਲੱਗ ਜਾਂਦਾ ਇਹ ਤਾਂ ਆਹ ਨਹੀਂ ਖਾਂਦੀ, ਇਹ ਤਾਂ ਆਹ ਨਹੀਂ ਖਾਂਦੀ, ਵੀ ਖਿਲਾਏ ਤਾਂ ਸਾਡੇ ਹੀ ਬਥੇਰਾ ਕੁਛ ਹੋਇਆ ਜੀ।
ਜਿਹੜਾ ਦਾਣਾ ਦੂਣਾ ਪਾਉਂਦੇ ਆਪਾਂ ਜਿਹੜੇ ਘਰਾਂ 'ਚ ਹੁੰਦੇ ਨੇ, ਜਿਹੜਾ ਗਿੱਲਾ ਦਾਣਾ ਹੁੰਦਾ, ਉਹ ਜਿਹੜੇ ਆਮ ਘਰ ਨੇ ਹਨਾ, ਕਿਸੇ ਨੇ ਇੱਕ ਰੱਖੇ ਹੋਏ ਨੇ, ਕਿਸੇ ਨੇ ਦੋ, ਉਹਨਾਂ ਦੇ ਵਿਚਾਰਿਆਂ ਨੇ ਬਾਹਰੋਂ ਕਿਤੋਂ ਘਾਹ ਖੋਦ ਕੇ ਕੱਖ ਲੈ ਕੇ ਆਉਣੇ ਨੇ, ਕਿਤੋਂ ਕਿਸੇ ਦਾ ਬਰਸੀਮ ਵੱਢ ਕੇ ਇੱਕ ਪੰਡ ਆਪਦੇ ਲੈ ਕੇ ਆਉਣੀ ਆ ਹਨਾ। ਉਹਨਾਂ ਨੂੰ ਪੈਸੇ ਪੱਖੋਂ ਤਾਂ ਠੀਕ ਆ ਉਹ, ਤੇ ਦੂਜਾ ਆਮ ਡੰਗਰ ਵਾਸਤੇ ਠੀਕ ਆ ਉਹ
ਗਿੱਲਾ ਦਾਣਾ ਵੀ, ਗਿੱਲਾ ਦਾਣਾ ਯਾਰ ਉਹ ਨਹੀਂ 2 ਕੁ ਸਾਲ ਇਹ ਕਾਮਯਾਬ ਆ, 2 ਕੁ ਸਾਲ ਤਾਂ ਇਹ ਉਹਨੂੰ ਕਰਦੇ ਲੱਗ, ਉਹ ਆਪਾਂ ਹੀ ਹੈ, ਆਪਾਂ ਬੀਅਰ ਪੀਣ ਲੱਗ ਜਾਈਏ ਲਗਾਤਾਰ, ਵੀ ਪਹਿਲੇ ਸਾਲ ਤਾਂ ਉਹ ਕੁਛ ਨਹੀਂ ਕਹਿੰਦੀ ਗਰਮੀ ਚ ਆਪਾਂ ਨੂੰ ਐਂ ਪਿਸ਼ਾਬ ਬਹੁਤ ਵਧੀਆ ਹੁੰਦਾ, ਸਭ ਕੁਛ ਠੀਕ ਹੈ।
ਗਿੱਲਾ ਦਾਣਾ ਜਿਹੜਾ ਉਹ ਸ਼ਰਾਬ ਫੈਕਟਰੀ ਵਾਲਾ ਹੁੰਦਾ। ਹਾਂ,
ਦੂਏ ਸਾਲ ਉਹ ਗੋਡੇ ਵੀ ਦੁਖਣ ਲੱਗ ਜਾਂਦੀ ਹੈ ਹਨਾ, ਜੇ ਗੋਡੇ ਨਹੀਂ ਦੁਖਣ ਲਾਉਂਦੀ ਤਾਂ ਬੈ ਕਰ ਲਾਂਦੀ ਅੱਖਾਂ ਜੋਗੇ, ਉਹੀ ਕੰਮ ਡੰਗਰਾਂ ਦਾ।
ਨਾਰਮਲ ਬਿਮਾਰੀ ਡੰਗਰਾਂ ਨੂੰ ਆਮ ਜਿਹੜੀ ਆਪਾਂ ਨੂੰ ਥੋੜੀ ਸੰਭਾਲਣੀ ਪੈਂਦੀ ਆ ਵੀ ਯਾਰ ਆਹ ਹੈਗੀ ਆ, ਇਹਨੂੰ ਸਾਂਭ ਲਓ।
ਨਹੀਂ ਬਸ ਆਪਣਾ ਉਹ ਕਰ ਲਓ, ਜੇ ਕੁਛ ਵੀ ਨਹੀਂ ਹੈਗਾ ਘਰੇ ਕਣਕਾਂ ਮੱਕੀ ਪਾ ਲਓ, ਜਿਹੜੇ ਇੰਨਾ ਦੁੱਧ ਨਹੀਂ ਕੱਸਦੇ। ਉਹੀ ਲੋਕ ਭੱਜੀ ਜਾਂਦੇ ਨੇ ਫਲਾਣੀ ਫੀਡ ਵਧੀਆ, ਫਲਾਣੀ ਫੀਡ ਤਾਂ ਆਪੇ ਵਧੀਆ, ਉਹਦੇ ਵਿੱਚ ਯੂਰੀਆ 2 ਕਿੱਲੋ ਪਾ ਦਿੰਦੇ ਨੇ
ਆ ਹੁਣ ਇੱਕ ਅੱਧੇ ਡੰਗਰ ਰੱਖਣੇ ਵਾਲਿਆਂ ਨੂੰ ਕਿਹੜਾ ਇੰਨੀ ਨੌਲੇਜ ਹੁੰਦੀ ਆ, ਉਹਨੇ ਕਿਹੜਾ।
ਉਹ। ਉਹਦਾ ਆਪਣਾ ਥੈਲਾ ਲੈ ਆਉਣਾ ਚੱਕ ਕੇ, ਉਹਨੂੰ ਥੈਲਾ ਨਾ ਲੈ ਕੇ ਆ, ਕਣਕ ਭਿਓ ਕੇ ਪਾ ਦੇ ਉਹਨੂੰ, ਫੀਡ ਨੂੰ ਕਣਕ ਭਿਓ ਕੇ ਪਾ ਦੇ, ਉਹੀ ਵਧੀਆ।
ਅੱਛਾ,
ਪਤਾ ਤਾਂ ਹੈਗਾ ਵੀ ਮੈਨੂੰ ਕਣਕ ਪਾਈ ਹੈ ਹਨਾ, ਜਿਹਦਾ ਪਤਾ ਹੀ ਨਹੀਂ ਵੀ ਉਹ ਫੀਡ ਲਿਆਂਦੀ ਸੀ, ਉਹ 'ਚ ਯੂਰੀਆ ਇੰਨਾ ਪਾਉਂਦੇ ਨੇ। ਹੁਣ ਕੱਲ੍ਹ ਪਰਸੋਂ ਕਿਸੇ ਮੁੰਡੇ ਦਾ ਵਿਚਾਰੇ ਦਾ ਨਵਾਂ ਨੁਕਸਾਨ ਹੋਇਆ ਪਰਸੋਂ, ਉਹਨੇ ਵਿਚਾਰੇ ਨੇ ਜ਼ਮੀਨ ਦਾ ਕਿੱਲਾ ਵੇਚ ਕੇ ਗਾਈਆਂ ਲਈਆਂ ਹਨਾ, ਉਹਦੀਆਂ ਉਹ ਮੋਟਰ ਦੇ ਨੂੰ ਕਹਿੰਦੇ ਕੱਖ ਉਹ ਲੈਣ ਤੇ ਲਗਾ ਆਰਾ ਉਹ ਲੈਣ ਤੇ ਨੇ, ਉਹਦੇ ਨੂੰ ਉਹਦੀਆਂ 7 ਗਾਇਆਂ ਮਰ ਗਈਆਂ।
ਅੱਛਾ।
ਉਹ ਕਦ ਕਾਮਯਾਬ ਹੋ ਜੀ ਬੰਦਾ? ਉਹਦੇ ਟੈਸਟ ਕਰਾ ਲੈਣ, ਉਹਦੇ ਯੂਰੀਆ ਨਿਕਲਣਾ, ਚਾਹੇ ਉਹਦੇ ਫੀਡ ਚੋਂ ਯੂਰੀਆ ਨਿਕਲੇ, ਚਾਹੇ ਉਹਦੇ ਕੱਖਾਂ ਚੋਂ ਯੂਰੀਆ ਨਿਕਲੇ। ਇੱਕ ਬਹੁਤ ਇਹ ਬੜੀ ਗੱਲ ਹੋਰ ਹੈ, ਬਹੁਤ ਆਪਣੇ ਭਰਾ ਆਪਣੇ ਖੇਤ 'ਚ ਦੇਸੀ ਰਿਓ ਨਹੀਂ ਪਾਉਂਦੇ, ਹਰਾ ਬੀਜਣਗੇ ਦੇ ਯੂਰੀਆ ਦੇ ਯੂਰੀਆ। ਯਾਰ ਯੂਰੀਆ ਡੰਗਰ ਕਿਵੇਂ ਝੱਲੂਗਾ? ਕੋਈ ਚੀਜ਼ ਦੀ ਲਿਮਟ ਹੁੰਦੀ ਹੈ,
ਜਿਹੜੇ ਵਪਾਰੀ ਨੇ ਇਹਨਾਂ ਨੇ ਇੱਕ ਮੈਂਸ ਲੈ ਕੇ ਆਉਣੀ ਆ, ਤੂੰ ਜਿਵੇਂ ਪਹਿਲਾਂ ਕਹਿੰਦਾ ਸੀ ਵੀ ਉਹ ਤਾਂ ਸਹੁਰੇ ਆਈ ਹੁੰਦੀ ਆ, ਉਹਦੀ ਤਾਂ ਸੇਵਾ ਕਰਦੇ ਆ ਹਨਾ, ਉਨੀ ਸੇਵਾ ਬੰਦਾ ਸਾਰਾ ਸਾਲ ਤਾਂ ਕਰ ਨਹੀਂ ਸਕਦਾ ਹਨਾ।
ਹਾਂ ਨਹੀਂ ਕਰ ਸਕਦਾ ਵੀਰੇ।
ਤੇ ਤੁਸੀਂ ਹੋਰ ਕੀ ਕਰਦੇ ਹੋ? ਜਿਹੜੀ ਹੁਣ ਤੇਰੇ ਕੋਲ 35 ਦੇ ਵਿੱਚੋਂ 15 ਆਉਣ ਜਾਣ ਵਾਲੀਆਂ ਨੇ ਵੀ ਵੇਚਣੀਆਂ ਨੇ ਲਿਆਉਣੀਆਂ ਨੇ, ਬਾਕੀ ਤੇਰੇ ਕੋਲ 20 ਡੰਗਰ ਘਰ ਦੇ ਨੇ ਹਨਾ, ਉਹਨਾਂ ਨੂੰ ਆਮ ਕੀ ਪਾਉਣਾ ਤੂੰ ਵੀ ਚੱਲ ਯਾਰ ਠੀਕ ਆ, ਇਹ ਖੁਰਾਕ ਸਸਤੀ ਵੀ ਪੈਂਦੀ ਹੈ, ਵਧੀਆ ਵੀ ਹੈ, ਮੇਰਾ ਦੁੱਧ ਦਾ ਵੀ ਪੂਰਾ ਪੈਂਦਾ।
ਹਾਂਜੀ ਨਹੀਂ ਉਹ ਵੀਰੇ ਦਾਣਾ ਬਣਾ ਕੇ ਜਿਵੇਂ ਮੰਨ ਲਓ 20 ਕਿਲੋ ਬੜੇਵੇਂ ਪਾ ਲਓ, 10 ਕਿਲੋ ਸਰੋਂ ਦੀ ਖਲ ਪਾ ਲਓ ਹਨਾ, 5 ਕਿਲੋ ਸੋਇਆਬੀਨ ਪਾ ਲਓ, 5 ਕਿਲੋ ਚੋਕਰ ਪਾ ਲਓ, ਐ ਆਪਣਾ ਦਾਣਾ ਬਣਾ ਕੇ।
ਹੂੰ ਹੂੰ
ਅਸੀਂ ਫੀਡ ਆਪਣੀ ਕਦੇ ਕਦੇ ਵੀ ਮੁੱਲ ਦੀ ਫੀਡ ਨਹੀਂ ਪਾਈ ਕੋਈ ਵੀ, ਵੀ ਦਾਣਾ ਆਪਣਾ ਬਣਾਓ, ਉੱਥੇ ਕੋਲ ਜਾ ਕੇ ਬਹਿ ਜਾਓ, ਪੈਸੇ ਤਾਂ ਦੇਣੀ ਨੇ, ਫੀਡਰ ਨਹੀਂ ਪੈਸੇ ਲੈ ਜਾਣੇ, ਥੋੜਾ 2 ਦਿਨ ਬਾਅਦ ਚ ਲੈ ਜਾਊਗਾ।
ਜੇ ਤੁਸੀਂ ਵਪਾਰ ਕਰਦੇ ਹੋ, ਤੁਸੀਂ ਇਹ ਦਾਣਾ ਊਂ ਵੀ ਵੱਧ ਬਣਾ ਲਿਆ ਕਰੋ ਵੀ ਜਿਹਦੇ ਕੋਲ ਇੱਕ ਦੋ ਡੰਗਰ ਨੇ, ਉਹਨੇ ਵਿਚਾਰੇ ਨੇ ਥੋੜੀ ਕਿਤਾ ਬਣਾਉਣਾ ਹੁੰਦਾ, ਅਗਲੇ ਨੂੰ ਇਹੀ ਥੈਲੇ ਜੇ ਵੇਚੋ ਤੁਸੀਂ ਨਾਲ, ਠੀਕ ਨੀ?
ਵੀਰੇ ਜਿਵੇਂ ਹੁਣ ਆਪਾਂ ਫੀਡ ਬਣਾ ਕੇ ਬਾਜ਼ਾਰ 'ਚ ਮਿਲ ਜਾਂਦੇ 1200 ਦਾ ਥੈਲਾ, 1300 ਦਾ ਥੈਲਾ, ਜਾਂ ਕੋਲ ਬੈਠ ਕੇ ਬਣਾਉਣਾ ਫਿਰ ਉਹ 1500-1600 ਦਾ ਪੈ ਜਾਂਦਾ ਹਨਾ, 1600 ਦਾ ਥੈਲਾ ਪੈ ਜਾਂਦਾ।
ਅੱਛਾ।
ਜੇ ਹੁਣ ਮੈਂ ਕਿਸੇ ਨੂੰ ਕਹਾਂ ਵੀ ਆਹ 1600 ਦਾ ਥੈਲਾ ਫੜ ਬਿੱਲ ਲੈ ਜਾ, ਅਗਲਾ ਯਾਰ ਕਿਵੇਂ ਫੁੱਦੂ ਬਣਾਉਣ ਲੱਗੇ, ਘਰ ਆਏ ਨੂੰ ਲੁੱਟਣ ਲੱਗ ਗਿਆ ਤਾਂ ਹਨਾ, ਪਰ ਇੰਨਾ ਆਪਾਂ ਕਹੂ ਹੀ ਨਾ ਕਿਸੇ ਨੂੰ।
ਤੇ ਹੋਰ ਕੋਈ ਵਪਾਰੀਆਂ ਦੀਆਂ ਜਿਹੜੀਆਂ ਬਚਣਾ ਚਾਹੀਦਾ ਬੰਦੇ ਨੂੰ, ਮੈਂ ਮੂਸ ਲੈਣ ਵੇਲੇ ਚੱਲ ਵਪਾਰੀਆਂ ਤੋਂ ਨਾ ਬਚੇ ਜਾਂ ਦਲਾਲਾਂ ਤੋਂ ਨਾ ਬਚੇ, ਉਹ ਚੱਲ ਉਹ ਤਾਂ ਹੋ ਜਾਊਗਾ, ਤੇਰੇ ਵੀ ਆੜੀ ਉੜੀ ਹੋਣਗੇ, ਉਹ ਕਹਿਣਗੇ ਯਾਰ ਤੂੰ ਉੱਥੇ ਬੈਠਾ ਸਾਡੀ ਹੀ ਕਰੀ ਗਿਆ ਹੈ। ਉਹ ਦੱਸਦੇ ਮਾੜਾ ਮੋਟਾ ਵੀ ਆਹ ਚੀਜ਼ਾਂ ਦਾ ਖਿਆਲ ਰੱਖਿਆ ਕਰੋ।
ਨਹੀਂ ਖਿਆਲ ਬਸ ਭਾਈ ਆਪਣਾ ਝੋਟੀਆਂ ਲਓ, ਪਹਿਲੇ ਸੂਏ, ਦੂਏ ਸੂਏ, ਤੀਏ ਸੂਏ, ਚਾਹੇ 10 ਸੂਏ ਪੀ ਲਿਓ, ਉਹ ਤੁਹਾਡੇ ਘਰੇ ਜਿੰਨੇ ਦੀ ਲੈਂਗੇ ਉਦੋਂ ਦੁੱਗਣੇ ਦੀ ਵਿਕਣੀ ਉਹ ਵਿਕਣੀ ਹੈ। ਪਹਿਲਾਂ ਹੀ ਆਪਾਂ 60-70 ਹਜ਼ਾਰ ਰੁਪਇਆ ਇਕੱਠਾ ਕਰਦੇ ਹਾਂ, ਖੋਲਾ ਲੈ ਆਉਂਦੇ ਹਾਂ, ਉਹਨੂੰ ਦਲੀਆ ਪਾਤਾ ਤਾਂ ਵੀ ਮੋਕ, ਖਲ ਵੱਧ ਪਾਤੀ ਤਾਂ ਵੀ ਮੋਕ, ਫਿਰ ਜਦ ਨੂੰ ਵਿਚਾਰੀ ਉਹ ਸਵਰਗ ਸੁਧਾਰ ਜਾਂਦੀ ਹੈ ਜਾਂ ਫੰਡਰ ਰਹਿ ਜਾਂਦੀ ਹੈ, ਕੱਟਾ ਜਾਂਦੇ ਮੁੜ ਕੇ ਅਗਲਾ ਕਹਿੰਦਾ ਡੰਗਰਾਂ 'ਚ ਘੱਟ ਹੈ।
ਹੁਣ ਤੇਜ਼ੀ ਆ ਜਾਣੀ ਜਿਨ੍ਹਾਂ ਨੇ ਮੈਸਾਂ ਲੈਣੀਆਂ ਨੇ, ਉਹ ਜਿਵੇਂ ਤਾਂ ਪਹਿਲਾਂ ਦੱਸਿਆ ਸੀ ਅਗਸਤ ਤੋਂ ਦਸੰਬਰ ਦੇ ਵਿੱਚ ਵਿੱਚ ਲੈਣ।
ਹਾਂ ਵੀਰੇ,
ਕਿੰਨਾ ਕੁ ਪੈਸਾ ਇੱਕ ਬੰਦਾ ਆਮ ਜਿਹਨੇ ਬਾਹਰੋਂ ਕੱਖ ਕੁੱਖ ਵੀ ਵਿਚਾਰੇ ਨੇ ਆਪ ਤੇ ਨਹੀਂ ਕਿਤੋਂ ਲਿਆ ਕੇ ਪਾਉਣੇ ਨੇ, ਕਿੰਨਾ ਕੁ ਪੈਸਾ ਲਾਉਣ ਦਾ ਫਾਇਦਾ ਹੁਣ ਦੇ ਸੀਜ਼ਨ 'ਚ? ਫਿਰ ਬੰਦਾ ਉਸ ਹਿਸਾਬ ਨਾਲ ਚੱਲ ਮਹਿੰਗਾਈ ਵੀ ਵੱਧਦੀ ਹੈ, ਘਟਦਾ ਵੀ ਹੈ।
ਇਹ ਤਾਂ ਵੀਰੇ ਉਹ ਹੈ ਜਿਵੇਂ ਉਹ 'ਚ ਸੂਆ ਪੈ ਜਾਂਦਾ ਹੈ, ਹਰੇਕ ਘਰ ਡੰਗਰ ਦੋ ਦੋ ਸੂਏ ਖੜੇ ਹੁੰਦੇ ਨੇ, ਚਾਰ ਚਾਰ, 15 ਅਗਸਤ ਤੋਂ ਬਾਅਦ ਹਨਾ। ਹਰੇਕ ਇਹ ਕਹਿੰਦਾ ਵੀ ਯਾਰ 2 ਸੂਪੀਆਂ 3 ਸੂਪੀਆਂ, ਇੱਕ ਵੇਚ ਦੇ ਇੱਕ ਰੱਖ ਲਾ, ਜਦ ਫਾਇਦਾ ਹਨਾ। ਜਦ 80 85 90 ਯਾਰ ਜਿਹੋ ਜਿਹਾ ਗੁੜ ਪਾਏਂਗੇ ਵੀਰੇ ਉਹਦਾ ਮਿੱਠਾ ਓਨਾ ਹੋਣਾ ਹੀ ਹੋਣਾ। ਜੇ ਚਾਹ 'ਚ ਫਿੱਕੀ ਪੀਵਾਂਗੇ ਤਾਂ ਫਿੱਕੀ ਹੈ।
ਨਹੀਂ, ਮਾੜਾ ਬੰਦਾ ਜਿਹੜਾ ਹੁੰਦਾ ਉਹ ਇੰਨਾ ਘਾਟਾ ਵੀ ਨਹੀਂ ਨਾ ਚੱਲਦਾ। ਹੁਣ ਜਿਵੇਂ ਤੁਸੀਂ ਵਪਾਰੀ ਹੋ, ਤੁਹਾਡਾ ਤਾਂ ਕੋਈ ਰੱਬ ਨਾ ਕਰੇ ਕੋਈ ਇੱਕ ਨਗਦ ਦਾ ਨੁਕਸਾਨ ਹੋ ਗਿਆ, ਤੁਸੀਂ ਤਾਂ ਉਹ ਕਿਤੋਂ ਨਾ ਕਿਤੋਂ ਅੱਗੇ ਵਪਾਰ ਕਰਨਾ ਸਾਲ 6 ਮਹੀਨੇ 'ਚ ਪੂਰਾ ਕਰ ਲੈਂਗੇ ਉਹ। ਹੁਣ ਜਿਹੜੇ ਬੰਦੇ ਨੇ ਕਿਤੋਂ ਨਾ ਕਿਤੋਂ ਕਿਸੇ ਤੋਂ ਜਿੱਥੇ ਕੰਮ ਕਰਦਾ ਉੱਥੋਂ ਪੈਸੇ ਫੜੇ ਹੈ ਨਾ, ਕਿਸੇ ਜ਼ਿਮੀਂਦਾਰ ਤੋਂ ਪੈਸੇ ਫੜ ਲਿਓ, ਉਹਦੇ ਕਰਕੇ ਇੱਕ ਲੈ ਆਇਆ।
ਉਹ ਭਲੇਟਾ ਲਵੇ ਜਿਹਨੇ ਮੰਨ ਲਓ ਵੀ ਗਰੀਬ ਬੰਦਾ ਉਹ ਕਦੇ ਵੀ ਸੂਇਆ ਹੋਇਆ ਡੰਗਰ ਨਾ ਲਵੇ, ਕਿਉਂ ਸੂਏ ਹੋਏ ਡੰਗਰ ਨੇ 10-20 ਦਿਨ ਚ ਜੀ ਲਾਉਣਾ, ਜਦ ਨੂੰ ਉਹਦਾ ਜੀ ਲੱਗਦਾ ਜਦ ਨੂੰ ਬੰਦਾ ਖੁਰਾਕ ਪਾਉਣ ਤੋਂ ਹਟ ਜਾਂਦਾ ਹਨਾ।
ਹਾਂ।
ਉਹ ਲੈ ਜਾਵੇ ਗੱਭਣਾ ਮੈਸਾਂ ਲਵੇ ਹਨਾ, 50 ਨੂੰ 55 ਨੂੰ 60 ਨੂੰ ਮਿਲਦੀਆਂ ਨੇ। ਜੇ ਕੁਝ ਵੀ ਨਹੀਂ ਹੁੰਦਾ ਤਾਂ ਡੂਢੇ ਪੈਸੇ ਤਾਂ ਗਰੀਬ ਦੇ ਹੋਏ ਜਾਂਦੇ ਨੇ।
ਗਾਂ ਦੇ ਵਿੱਚ ਫਾਇਦਾ ਜਾਂ ਮੈਂਸ ਦੇ ਵਿੱਚ ਜ਼ਿਆਦਾ ਘਰੇ ਰੱਖਣ 'ਚ ਆਮ ਇੱਕ ਦੋ ਡੰਗਰਾਂ ਵਾਲਿਆਂ ਨੂੰ?
ਉਹਨਾਂ ਨੂੰ ਮੱਝ ਚ ਵੀਰੇ, ਗਾਇਆਂ ਦਾ ਦੇਖ ਨਹੀਂ ਪਾਊਡਰ ਪਾ ਸਕਦੇ, ਗਾਇਆਂ ਦਾ ਵੀ ਹੈਗੀਆਂ ਆਪਣੇ ਕੋਲ 20 ਗਾਵਾਂ ਨੇ ਹਨਾ। ਗਾਇਆਂ ਦੀ ਕੇਅਰ ਜ਼ਿਆਦਾ ਹੈ ਮੱਝਾਂ ਨਾਲੋਂ।
ਅੱਛਾ।
ਮੱਝਾਂ ਧੱਕੜ ਨੇ, ਗਰਮੀ ਵੀ ਝੱਲ ਲੈਣਗੀਆਂ, ਠੰਡ ਵੀ ਝੱਲ ਲੈਣਗੀਆਂ, ਗਾਂ ਨਹੀਂ ਝੱਲਦੀ।
ਤੇ ਹੋਰ ਤਾਂ ਕੋਈ ਗੱਲ ਕਹਿਣੀ ਆਪਦੇ ਵੱਲੋਂ ਲੋਕਾਂ ਨੂੰ ਜਿਹੜੇ ਦੁੱਧ ਪਾਉਂਦੇ ਨੇ, ਦੁੱਧ ਜਾਂ ਮੈਸਾਂ ਖਰੀਦ?
ਨਾ ਜਿਹੜੇ ਦੁੱਧ ਲੈਂਦੇ ਨੇ ਮੈਂ ਉਹਨਾਂ ਨੂੰ ਕਹਿਣੀ ਚਾਹੁੰਦਾ ਵੀ ਜਿਹਨੇ ਦੁੱਧ ਲੈਣਾ ਉਹ ਯਾਰ ਸਿੱਧਾ ਜਾ ਕੇ ਲੈ ਲਓ, ਦੂਜੇ ਤੋਂ ਜ਼ਰੂਰ ਲੈਂਦੇ ਹੋ।
ਹਾਂ,
ਮੇਰੇ ਕੋਲੋਂ ਇਹੋ ਜਿਹੀਆਂ ਬਾਨਾਂ ਨੇ ਜਿਹੜੀ 17-18 ਸਾਲ ਪਹਿਲਾਂ ਬਾਨਾਂ ਲਾਈਆਂ ਸੀ, ਅੱਜ ਤੱਕ ਉਹਨਾਂ ਨੂੰ ਕਦੇ ਮੁੜ ਕੇ ਰੇਟ ਨੂੰ ਕਹਿਣ ਦੀ ਲੋੜ ਨਹੀਂ ਪਈ। ਅਗਲੇ ਨੂੰ ਚੀਜ਼ ਵਧੀਆ ਮਿਲਦੀ ਹੈ, ਮੈਨੂੰ ਪੈਸੇ ਵਧੀਆ ਮਿਲਦੇ ਨੇ। ਕਿਲੋਮੀਟਰ ਨਾਲ ਸੈਰ ਕਰਿਆ, ਉਹਨਾਂ ਨਾਲ ਦੁੱਧ ਲੈ ਆਓ। ਤੁਸੀਂ ਦੋਧੀਆਂ ਤੋਂ ਦਰਾਂ ਮੂਹਰੇ ਪਵਾਈ ਜਾਂਦੇ ਹੋ, ਪਤਾ ਨਹੀਂ ਉਹ ਕੀ ਪਾ ਜਾਂਦੇ ਨੇ। ਇਹ ਸਾਡੇ ਪਿੰਡਾਂ ਤੋਂ ਇੱਕ ਪਿੰਡ ਦੇ ਵਿੱਚੋਂ 17 17 ਦੋਧੀ ਜਾਂਦੇ ਨੇ ਦੁੱਧ ਪਾਉਣ।
ਅੱਛਾ।
ਦੋਧੀ 17 ਜਾਂਦੇ ਨੇ ਸ਼ਹਿਰ ਦੁੱਧ ਪਾਉਣ। ਮੈਂ ਸਾਰੇ ਪਿੰਡ ਵਿੱਚ 17 ਬੰਦਿਆਂ ਦੇ ਡੰਗਰ ਤਾਂ ਦਿਖਾ ਦੂੰ ਵੀ ਆਹ 17 ਬੰਦਿਆਂ ਕੋਲ ਡੰਗਰ ਵੀ ਹੈਗੇ ਜਾਂ ਇਹ 17 ਬੰਦਿਆਂ ਦੇ ਘਰੋਂ ਚੱਕਦੇ ਨੇ, ਉਹ ਲਿਜਾਈ ਜਾਂਦੇ ਨੇ, ਉਹ ਪੀ ਜਾਂਦੇ ਨੇ।
ਹਾਂ ਵੀ ਉਹਨੇ ਡੰਗ ਆਹੋ, ਦੁੱਧ ਤਾਂ ਕਿਤੋਂ ਲੈ ਕੇ ਆਉਂਦੇ?
ਹਾਂ, ਲੋਕ ਉਹ ਜਾਂ ਪੀ ਜਾਂਦੇ ਨੇ।
ਹਾਂ, ਦੁੱਧ ਤਾਂ ਕਿਤੋਂ ਬਣਾ ਕੇ ਲੈ ਕੇ ਆਉਂਦੇ। ਤੇ ਬਹੁਤ ਵਧੀਆ ਭਾਈ ਜਾਣਕਾਰੀ ਦਿੱਤੀ ਆ ਮੁੰਡੇ ਨੇ। ਇਹ ਨੇਤਰ ਵਾਲਾ ਬਲਕਾਰ ਆ, ਇਹਦੇ ਕੋਲੋਂ ਮੈਸ ਲੈ ਕੇ ਗਏ ਸੀਗੇ ਨੇਤਰ ਹੋਣੀ, ਤੇ ਇਹਨੇ ਵਧੀਆ ਰੇਟ ਤੇ ਮੈਸ ਦਿੱਤੀ ਸੀ ਉਹਨਾਂ ਨੂੰ। ਤੇ ਬਹੁਤ ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਠੀਕ ਹੈ।